ਮੇਨ ਕਾਲਜ ਹੈ ਜਿਹੜੇ ਸਰਕਾਰੀ, ਉਹ ਪ੍ਰਾਈਵੇਟ ਕਰਨ ਜਾ ਰਹੀ ਹੈ ਸਰਕਾਰ। 64 ਕਾਲਜਾਂ ਦੇ ਵਿੱਚੋਂ ਜੇਕਰ 8 ਸਰਕਾਰ ਪ੍ਰਾਈਵੇਟ ਹੋ ਗਏ ਤਾਂ ਬਚੇ 56। ਪੰਜਾਬ ਦੇ ਵਿੱਚ 157 ਪ੍ਰੋਫੈਸਰ ਹੈ ਟੋਟਲ ਸਰਕਾਰੀ ਪੱਕੇ ਹੈ।
ਟੋਟਲ ਸਰਕਾਰੀ ਜਿਹੜੇ ਪੱਕੇ ਆ। ਹੂੰ
1996 ਤੋਂ ਬਾਅਦ ਕੋਈ ਭਰਤੀ ਨਹੀਂ ਹੋਈ। ਪੰਜਾਬ ਦੇ ਵਿੱਚ 3 ਸਰਕਾਰੀ ਯੂਨੀਵਰਸਿਟੀਆਂ ਤੇ 11 ਪ੍ਰਾਈਵੇਟ ਹੈ। 64 ਡਿਗਰੀ ਕਾਲਜ ਹੈ ਸਰਕਾਰੀ। ਜੇ ਪ੍ਰਾਈਵੇਟ ਦੀ ਗੱਲ ਕਰੀਏ ਤਾਂ 700 ਹੈ। ਤੁਹਾਡੇ ਕੋਲੇ 64 ਕਾਲਜ ਹੈ ਤੇ 36 ਪ੍ਰਿੰਸੀਪਲ ਹੈ। ਤੁਹਾਡੇ ਕੋਲੇ ਸੈਨਾਪਤੀ ਹੈ ਨਹੀਂਗਾ ਕਾਲਜ ਨੂੰ ਚਲਾਉਣ ਵਾਸਤੇ, ਤਾਂ ਤੁਹਾਡਾ ਕਾਲਜ ਚੱਲੂਗਾ ਕਿਵੇਂ?
ਹੂੰ ਬਿਲਕੁਲ, ਕਿਵੇਂ ਚੱਲੂ?
ਹਰਜੋਤ ਬੈਂਸ ਸਿੱਖਿਆ ਮੰਤਰੀ ਹੈ, ਮੇਰੇ ਨਾਲ ਕੁਰਸੀ ਲਵਾ ਦਿਓ ਜੇ ਉਹਨੂੰ ਸਰਕਾਰੀ ਕਾਲਜਾਂ ਦੇ ਨਾਮ ਵੀ ਪਤਾ ਹੋਣ ਤਾਂ। ਤਿੰਨੇ ਡਿਪਾਰਟਮੈਂਟ ਉਹਦੇ ਕੋਲੇ ਹੈ। ਤੁਸੀਂ ਉਸ ਤੋਂ ਇੱਕ ਸਰਕਾਰੀ ਕਾਲਜ ਦਾ ਨਾਮ ਪੁੱਛ ਕੇ ਦਿਖਾ ਦਿਓ ਵੀ ਯਾਰ ਆਹ ਸਰਕਾਰੀ, ਉਹਨੂੰ ਐ ਨਹੀਂ ਪਤਾ ਹੋਊਗਾ ਵੀ ਆਟੋਨੋਮਸ ਵੀ ਹੋ ਰਹੇ ਆ, ਉਹਨੂੰ ਇੰਨਾ ਨਹੀਂ ਪਤਾ ਹੋਊਗਾ।
ਹੂੰ
ਜਿਵੇਂ ਹੁਣ ਕਮੇਡੀਅਨ ਆਪਣੇ, ਉਹ ਸਟੇਟ ਥੋੜੀ ਚੱਲ ਰਹੀ ਆ, ਉਹ ਸਟੇਜ ਚੱਲ ਰਹੀ ਹੈ।
ਹੂੰ
ਤੁਸੀਂ ਸਰਕਾਰੀ ਕਾਲਜਾਂ 'ਚ ਹੀ 60,000 ਫੀਸ ਕਰਨੀ ਹੈ ਤਾਂ ਜਿਹੜੇ ਬੱਚੇ ਆ ਉਹ ਕੀ ਕਹਿੰਦੇ ਆ, ਮੌਲਾਂ ਵਰਗੇ ਸਕੂਲ 'ਚ ਜਾਣਗੇ। ਜੇਕਰ 50 ਤੋਂ 60,000 ਸਮੈਸਟਰ ਦੀ ਫੀਸ ਇੱਕ ਆਮ ਬੰਦਾ ਕਿੱਥੋਂ ਭਰੂਗਾ? ਮੈਂ ਮਿਡਲ ਕਲਾਸ 'ਚੋਂ ਆਇਆ, ਮੈਂ 50 ਤੋਂ 60,000 ਇੱਕ ਸਮੈਸਟਰ ਦੀ ਫੀਸ ਭਰੂੰਗਾ ਕਿਵੇਂ?
ਹੂੰ ਬਿਲਕੁਲ।
6 ਮਹੀਨਿਆਂ ਦੀ ਫੀਸ ਮੈਂ 50,000 ਕਿਵੇਂ ਭਰੂੰਗਾ? ਪੂਰੇ ਪੰਜਾਬ ਦੇ ਵਿੱਚ ਤੁਸੀਂ ਲਾ ਲਓ ਇੱਕ ਬਾਇਓਲੋਜੀ ਦਾ ਪ੍ਰੋਫੈਸਰ ਹੈ ਪੱਕਾ, ਪੂਰੇ ਪੰਜਾਬ 'ਚ ਪੱਕਾ ਇੱਕ ਬਾਇਓਲੋਜੀ ਦਾ ਪ੍ਰੋਫੈਸਰ।
ਪੂਰੇ ਪੰਜਾਬ ਦੇ। ਹੂੰ
ਯਾਰ ਤੂੰ ਆਪਾਂ ਕਿੱਥੋਂ ਆਪਦੇ ਬੱਚਿਆਂ ਨੂੰ ਮੈਡੀਕਲ ਕਰਾ ਦਾਂਗੇ? ਜ਼ੂਲੋਜੀ ਦਾ ਇੱਕ ਹੈ, ਕਿੱਥੇ ਆਪਦੇ ਬੱਚਿਆਂ ਨੂੰ ਆਪਾਂ ਰਿਸਰਚਰ ਬਣਾ ਦਾਂਗੇ?
ਹੂੰ
ਕਿੱਥੇ ਆਪਾਂ ਆਪਦੇ ਬੱਚਿਆਂ ਨੂੰ PhD ਕਰਾ ਦਾਂਗੇ? ਬੀਐਡ ਦੇ ਪੂਰੇ ਪੰਜਾਬ 'ਚ 4 ਕਾਲਜ ਆ ਸਰਕਾਰੀ, ਉੱਥੇ 400 ਸੀਟਾਂ ਤੇ ਪ੍ਰਾਈਵੇਟ ਕਾਲਜ ਲਗਭਗ 70 ਤੋਂ 80 ਹੈ, ਉੱਥੇ 200-200 ਸੀਟਾਂ। ਇਹਨਾਂ ਨਾਲੋਂ ਚੰਗੇ ਤਾਂ ਮੈਂ ਅੰਗਰੇਜ਼ ਤੇ ਰਾਜੇ ਕਹਿੰਦਾ ਸੀ ਵੀ ਉਹਨਾਂ ਨੇ ਕਾਲਜ ਤਾਂ ਬਣਾਇਆ, ਸਾਰੇ ਦਿੱਤੇ ਉਹਨਾਂ ਦੀ ਦੇਣ ਆ ਕਾਲਜ ਜਿੰਨੇ ਵੀ ਦਿੱਤੇ ਹੋਏ ਆ, ਸਿਵਾਏ ਆਹ ਰੂਸਾ ਕਾਲਜਾਂ ਨੂੰ ਛੱਡ ਕੇ, ਉਹ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੇ ਦਿੱਤੇ ਆ।
ਜਿੰਨੇ ਵੀ ਆ।
45 ਪ੍ਰੋਫੈਸਰ ਰਿਟਾਇਰ ਹੋ ਜਾਣਗੇ 25 ਚ, 157 ਚੋਂ 45 ਕੱਢ ਦੋ, ਕਿੰਨੇ ਰਹਿ ਗਏ? 100, 110 ਦੇ ਨੇੜੇ ਗੇੜੇ ਰਹਿ ਗਏ।
112 112।
ਚਲੋ ਫਿਰ 26 ਦੇ ਵਿੱਚ 15-16 ਉਹ ਹੋ ਜਾਣਗੇ, 27 ਚ 10-12 ਹੋਰ ਹੋ ਜਾਣਗੇ, 30 ਤੱਕ ਸਫਾਇਆ ਹੋ ਜਾਊਗਾ, ਭਰਤੀ ਕੋਈ ਨਿਕਲਦੀ ਨਹੀਂ, ਪ੍ਰੋਫੈਸਰ ਪੱਕੇ ਖਾਲੀ, ਐਜੂਕੇਸ਼ਨ ਸਿਸਟਮ ਖਾਲੀ, ਹਾਇਰ ਐਜੂਕੇਸ਼ਨ ਸਮਾਪਤ। ਐਜੂਕੇਸ਼ਨ ਤੇ ਸਰਕਾਰੀ ਕਾਲਜਾਂ ਨੂੰ ਵੇਚ ਕੇ ਆਪਦਾ ਕਰਜ਼ਾ ਉਤਾਰਨ ਦੀ ਲੀਹ ਤੇ ਚੱਲ ਪਈ ਸਰਕਾਰ। ਹੁਣ ਤੁਸੀਂ ਜਿਹੜੇ ਮੈਂ ਤੁਹਾਨੂੰ 8 ਕਾਲਜ ਦਿਖਾਏ, ਉਹਨਾਂ ਦੀ ਖਰਬਾਂ ਰੁਪਈਆਂ ਦੀ ਕੀਮਤ ਹੈਗੀ ਮਾਰਕੀਟ 'ਚ। ਇੱਕ ਕਾਲਜ ਵੇਚ ਕੇ ਕਿੰਨਾ ਕੁ ਕਰਜ਼ਾ ਲਾ ਲੈਣਗੇ? ਐਜੂਕੇਸ਼ਨ ਨੂੰ ਵੇਚ ਕੇ ਆਪਦੀ ਬਣੀ ਬਣਾਈ ਬਿਲਡਿੰਗ, ਬਣੀ ਬਣਾਈ ਸਰਕਾਰ ਦੀ ਪ੍ਰਾਪਰਟੀ ਨੂੰ ਵੇਚ ਰਹੇ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਆਮ ਘਰਾਂ ਦੇ ਵਿੱਚ ਬੱਚਿਆਂ ਦੇ ਲਈ ਇੱਕੋ ਗੱਲ ਤੁਰਦੀ ਹੈ, ਜਦੋਂ ਜਵਾਕ ਖੇਡਣ ਜੱਬ ਜਾਂਦਾ, ਚੱਲ ਜਾਂਦਾ ਜਾਂ ਖੇਡਦਾ ਹੀ ਰਹਿੰਦਾ ਜਾਂ ਹੋਰ ਕਿਸੇ ਕੰਮੀ ਪੈ ਜਾਂਦਾ, ਤਾਂ ਮਾਪੇ ਇੱਕੋ ਗੱਲ ਕਹਿੰਦੇ ਆ ਕਿ ਪੁੱਤਰਾ ਪੜ੍ਹ ਲਿਖ ਲੈ, ਚੰਗੀ ਨੌਕਰੀ ਕਰੇਗਾ, ਚੰਗਾ ਅਫਸਰ ਲੱਗ ਜਾਏਗਾ, ਨਹੀਂ ਤਾਂ ਆਪਦੇ ਪਿਓ ਵਾਂਗੂ ਮਿੱਟੀ ਦੇ ਨਾਲ ਮਿੱਟੀ ਹੋਣਾ ਪੈਣਾ ਆ। ਅਸੀਂ ਤਾਂ ਮਿੱਟੀ ਜਿਹੜੀ ਆ ਉਹ ਛਾਣ ਹੀ ਰਹੇ ਹਾਂ। ਤਾਂ ਪੜ੍ਹਾਈ ਦੀ ਗੱਲ ਰੱਖੀ ਜਾਂਦੀ ਹੈ ਕਿ ਭਾਈ ਪੁੱਤਰਾ ਪੜ੍ਹ ਲਿਖ ਲੈ। ਤੇ ਖਾਸ ਗੱਲ ਮੈਂ ਆਮ ਘਰਾਂ ਦੀ ਕਰ ਰਿਹਾ, ਕਿਉਂਕਿ ਵੱਡੇ ਘਰਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਕਿ ਜਵਾਕ ਕਿਹੜੇ ਮਹਿੰਗੇ ਸਕੂਲ ਦੇ ਵਿੱਚ, ਮਹਿੰਗੇ ਕਾਲਜ ਦੇ ਵਿੱਚ ਜਾਂ ਮਹਿੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ।
ਪਰ ਜੇਕਰ ਆਮ ਘਰਾਂ ਤੱਕ ਪਹੁੰਚਣ ਵਾਲੀ ਐਜੂਕੇਸ਼ਨ, ਸਰਕਾਰੀ ਐਜੂਕੇਸ਼ਨ ਜਿਹੜੀ ਆ, ਉਹਦੇ ਤੇ ਹੀ ਵੱਡਾ ਬੰਨ ਲਾ ਦਿੱਤਾ ਜਾਵੇ ਜਾਂ ਉਹਨੂੰ ਇੰਨੀ ਮਹਿੰਗੀ ਕਰ ਦਿੱਤਾ ਜਾਵੇ ਕਿ ਉਹ ਆਪ ਮੁਹਾਰੇ ਆਮ ਘਰਾਂ ਤੋਂ ਦੂਰ ਹੋ ਜਾਵੇ, ਤਾਂ ਫਿਰ ਹੋਊਗਾ ਕੀ? ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵੱਡੀ ਸਾਜ਼ਿਸ਼ ਆ ਕਿ ਐਜੂਕੇਸ਼ਨ ਨੂੰ ਆਮ ਘਰਾਂ ਤੱਕ ਪਹੁੰਚਣ ਹੀ ਨਾ ਦਿੱਤਾ ਜਾਵੇ, ਤਾਂ ਜੋ ਆਮ ਘਰਾਂ ਦੇ ਧੀਆਂ ਪੁੱਤ ਉਹਨਾਂ ਕੁਰਸੀਆਂ ਤੇ ਨਾ ਪਹੁੰਚ ਸਕਣ ਜਿਨ੍ਹਾਂ ਕੁਰਸੀਆਂ ਤੇ ਪਹੁੰਚਣਾ ਉਹ ਡਿਜ਼ਰਵ ਕਰਦੇ ਨੇ? ਕਿਸ ਤਰ੍ਹਾਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ, ਮੈਂ ਇਹਨੂੰ ਕਹੂੰਗਾ ਕਿ ਇਸ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਐਜੂਕੇਸ਼ਨ ਦੇ ਉੱਪਰ ਹਮਲਾ ਚੱਲ ਰਿਹਾ, ਜਾਂ ਮੈਂ ਇਹ ਕਹਿ ਲਵਾਂ ਕਿ ਮਿੱਠਾ ਜ਼ਹਿਰ ਬੜੇ ਲੰਬੇ ਸਮੇਂ ਤੋਂ ਦਿੱਤਾ ਜਾ ਰਿਹਾ, ਜਿਸ ਦੇ ਨਤੀਜੇ ਦੇਖਣੇ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਨਤੀਜੇ ਇਸ ਤੇ ਦੇਖਣ ਨੂੰ ਮਿਲਣਗੇ। ਮੇਰੇ ਨਾਲ ਆਰਟੀਆਈ ਐਕਟਿਵਿਸਟ ਰਾਜਨ ਵਰਮਾ ਹੋਣਗੇ, ਗੱਲਬਾਤ ਕਰਾਂਗੇ, ਪੂਰੀ ਗੱਲ ਤੱਥਾਂ ਸਮੇਤ ਹੋਵੇਗੀ। ਸਭ ਤੋਂ ਪਹਿਲਾਂ ਰਾਜਨ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਰਾਜਨ ਬਾਈ, ਸਵਾਗਤ ਆ rmb television.
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਜੇ ਮੈਂ ਗੱਲ ਕੀਤੀ ਹੈ ਕਿ <clears throat> ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹਮਲਾ ਹੋ ਰਿਹਾ, ਜਾਂ ਆਪਾਂ ਮਿੱਠੇ ਜ਼ਹਿਰ ਦਾ ਨਾਮ ਦੇ ਲਈਏ ਕਿ ਮਿੱਠਾ ਜ਼ਹਿਰ ਜਿਹੜਾ ਦਿੱਤਾ ਜਾ ਰਿਹਾ, ਸਲੋ ਪੋਇਜ਼ਨ, ਕਿ ਹੌਲੀ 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 ਐਜੂਕੇਸ਼ਨ ਨੂੰ ਆਮ ਘਰਾਂ ਤੋਂ ਬਾਹਰ ਕਰਨ ਦੀਆਂ ਤਿਆਰੀਆਂ ਜਾਂ ਐਸਾ ਹਮਲਾ ਹੈ?
ਬਿਲਕੁਲ ਬਿਲਕੁਲ ਜੀ, ਜਦੋਂ ਦੀ ਆਜ਼ਾਦੀ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਮੈਂ ਕਹਿੰਦਾ ਵੀ ਅੰਗਰੇਜ਼ਾਂ ਤੇ ਜਿਹੜੇ ਰਾਜੇ ਮਹਾਰਾਜੇ ਸੀ ਉਹਨਾਂ ਦੀ ਸੋਚ ਚੰਗੀ ਸੀ, ਕਿਉਂਕਿ ਜੇ ਆਪਾਂ ਸਰਕਾਰੀ ਕਾਲਜਾਂ ਦੀ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚ 64 ਸਰਕਾਰੀ ਕਾਲਜ ਹੈ, ਡਿਗਰੀ ਕਾਲਜ।
ਹੂੰ ਹੂੰ ਅੱਜ ਦੇ ਸਮੇਂ ਪੂਰੇ
ਅੱਜ ਦੇ ਸਮੇਂ ਪੂਰੇ ਪੰਜਾਬ ਦੇ ਵਿੱਚ 64 ਡਿਗਰੀ ਕਾਲਜ ਹੈ ਸਰਕਾਰੀ।
ਹੂੰ
ਜੇ ਪ੍ਰਾਈਵੇਟ ਦੀ ਗੱਲ ਕਰੀਏ ਤਾਂ 700 ਹੈ।
ਹੂੰ
ਡਿਫਰੈਂਸ ਦੇਖੋ, 10% ਵੀ ਨਹੀਂ ਆਉਂਦਾ।
ਹੂੰ
ਜੇ ਪ੍ਰਾਈਵੇਟ ਕਾਲਜ, ਪਿਛਲੇ ਅੰਗਰੇਜ਼ਾਂ ਤੇ ਰਾਜਿਆਂ ਦੀ ਸੋਚ ਇੰਨੀ ਚੰਗੀ ਸੀ ਵੀ ਉਹ ਆਪਦੀ ਪ੍ਰਜਾ ਵਾਸਤੇ ਜਿਹੜੇ ਆ ਸਰਕਾਰੀ ਜਿਹੜੀਆਂ ਬਿਲਡਿੰਗਾਂ ਹੁਣ ਸਰਕਾਰੀ ਕਾਲਜ ਵਜੋਂ ਵਸਦੀਆਂ ਨੇ, ਉਹ ਰਾਜੇ ਮਹਾਰਾਜਿਆਂ ਦੇ ਟਾਈਮ ਦੀਆਂ ਬਿਲਡਿੰਗਾਂ ਤੇ ਅੰਗਰੇਜ਼ਾਂ ਵੇਲੇ ਦੀਆਂ ਬਣੀਆਂ ਹੋਈਆਂ ਬਿਲਡਿੰਗਾਂ।
ਹੂੰ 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 ਸਰਕਾਰਾਂ ਨੇ ਮਤਲਬ ਕੁਝ ਨਹੀਂ ਕੀਤਾ,
ਸਰਕਾਰਾਂ ਨੇ ਕੁਝ ਨਹੀਂ ਕੀਤਾ।
ਹੂੰ
ਇੱਕ ਦੂਰ ਦ੍ਰਿਸ਼ਟੀ ਸੀਐਮ ਕਹਿ ਲਈਏ ਜਿਹਨੂੰ ਆਪਾਂ, ਹੁਣ ਤਾਂ ਕਿਸੇ ਦੀ ਦੂਰ ਦ੍ਰਿਸ਼ਟੀ ਪੈਂਦੀ ਨਹੀਂ ਆਪਦੇ ਗਨਮੈਨ ਵਗੈਰਾ, ਆਪਦੀਆਂ ਫੈਸਿਲਿਟੀਆਂ ਤੋਂ ਵਗੈਰਾ।
ਹੂੰ ਹੂੰ ਹੂੰ
ਇੱਕ ਸੀਐਮ ਸੀਗੇ, ਸੀਐਮ ਸੀਗੇ 1967 ਵੇਲੇ ਪੰਜਾਬ ਜਨਤਾ ਪਾਰਟੀ ਦੇ, 1967 ਚ ਉਹ ਸੀਐਮ ਬਣੇ, ਸਿਰਫ 9 ਮਹੀਨੇ ਸੀਐਮ ਰਹੇ ਉਹ, ਲక్ష్ਮਣ ਸਿੰਘ, ਪੰਜਾਬ ਜਨਤਾ ਪਾਰਟੀ ਦੇ, ਆਈਐਨਸੀ ਦੀ ਇਕੱਠੀ ਸਰਕਾਰ ਸੀ ਉਦੋਂ।
ਹੂੰ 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 ਹੂੰ
ਉਹਨਾਂ ਨੇ, ਆਪਾਂ ਕਹਿ ਦਿੰਦੇ ਆ, ਤੁਸੀਂ ਸੁਣਿਆ ਹੋਊਗਾ ਵੀ 10ਵੀਂ ਚ ਪੰਜਾਬੀ ਲਾਜ਼ਮੀ ਹੈ ਸਰਕਾਰੀ ਨੌਕਰੀ ਵਾਸਤੇ ਪੰਜਾਬ 'ਚ।
ਬਿਲਕੁਲ।
ਕਿਸੇ ਨੂੰ ਐ ਨਹੀਂ ਪਤਾ ਵੀ ਉਹ ਸਕੀਮ ਉਹ ਜਿਹੜੀ ਹੈ ਲਾਗੂ ਕੀਤੀ ਕਿਹਨੇ ਸੀ। ਉਹ ਲక్ష్ਮਣ ਸਿੰਘ ਸੀਐਮ ਨੇ ਕੀਤੀ ਸੀ ਜੀ।
ਹੂੰ
ਉਹਨਾਂ ਇੰਨੇ ਦੂਰਦ੍ਰਿਸ਼ਟੀ ਸੀਐਮ ਸੀ, ਮੈਂ ਕਹਿ ਲਾ ਵੀ ਜਿਹਨੇ ਐਜੂਕੇਸ਼ਨ ਤੇ ਹਾਇਰ ਐਜੂਕੇਸ਼ਨ ਨੂੰ ਅਪ ਕਰਨ ਲਈ ਕੋਈ ਸਟੈਂਡ ਲਿਆ।
ਹੂੰ ਹੂੰ
ਉਹਨਾਂ ਨੇ 10ਵੀਂ ਲਾਜ਼ਮੀ ਕੀਤੀ ਜਿਹਨੇ ਪੰਜਾਬ 'ਚ ਨੌਕਰੀ ਲੈਣੀ ਆ।
ਹੂੰ
ਦੂਜਾ ਉਹਨਾਂ ਨੇ ਕੀਤਾ ਜੀ ਸਾਇੰਸ ਕਾਲਜ ਆਫ ਜਗਰਾਉਂ ਉਹਨਾਂ ਨੇ ਬਣਾਇਆ, ਜਿੱਥੇ ਕਿ ਪੂਰੇ ਮੈਂ ਕਹਿੰਦਾ ਨਾਰਥ ਦੇ ਲੋਕ ਉੱਥੇ ਐਡਮਿਸ਼ਨ ਲੈਣ ਵਾਸਤੇ ਤਰਸਦੇ ਹੁੰਦੇ ਸੀ।
ਹੂੰ ਹੂੰ ਹੂੰ
ਸਰਕਾਰੀ ਸਾਇੰਸ ਕਾਲਜ ਸੀ। ਅੱਜ ਦੇ ਟਾਈਮ ਉਹ ਕਾਲਜ ਖੰਡਰ ਹੋਇਆ ਪਿਆ ਜੀ। ਉੱਥੇ ਕੋਈ ਬੱਚਾ, ਰਾਏਕੋਟ ਦਾ ਬੱਚਾ ਵੀ ਨਹੀਂ ਉੱਥੇ ਐਡਮਿਸ਼ਨ ਲੈਂਦਾ। ਅੱਜ ਦੇ ਟਾਈਮ ਇਹ ਹਾਲਾਤ ਹੋਏ ਪਏ ਸਰਕਾਰੀ ਕਾਲਜਾਂ ਦੇ।
ਹੂੰ
ਤੁਸੀਂ ਗੱਲ ਕੀਤੀ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ।
ਹੂੰ
ਪਿੱਛੇ ਜੇ ਹੁਣ ਇੱਕ ਡਿਪਾਰਟਮੈਂਟ ਆਫ ਹਾਇਰ ਐਜੂਕੇਸ਼ਨ ਨੂੰ, UGC ਨੂੰ ਇੱਕ ਲੈਟਰ ਲਿਖਿਆ ਗਿਆ, ਜਿਹਦੇ ਵਿੱਚ 8 ਕਾਲਜਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਨੂੰ ਆਟੋਨੋਮਸ ਕਰਨ ਦੀ ਤਰਜੀਹ ਰੱਖਤੀ ਵੀ ਇਹਨਾਂ ਨੂੰ ਆਟੋਨੋਮਸ।
ਹੂੰ
ਮੈਂ ਤੁਹਾਨੂੰ ਦੱਸ ਦੇਣਾ ਵੀ ਪ੍ਰਾਈਵੇਟਾਈਜੇਸ਼ਨ, ਜਿਸ ਤਰ੍ਹਾਂ ਕਿਸਾਨੀ ਅੰਦੋਲਨ ਬਾਰੇ ਪਹਿਲਾਂ ਕਿਸੇ ਨੂੰ ਨਹੀਂ ਪਤਾ, ਆਪਾਂ ਸਿਰਫ ਤਿੰਨ ਕਾਲੇ ਕਾਲੇ ਕਾਨੂੰਨ ਕਾਲੇ ਕਾਨੂੰਨ ਕਰੀ ਗਏ, ਪਰ ਉਹਨਾਂ ਦੀ ਜਿਹੜੀ ਇੰਟਰਨਲ ਜਿਹੜੀ ਉਹਨਾਂ ਦੀ ਲਿਖਾਵਟ ਸੀ, ਉਹ ਕਿਸੇ ਨੂੰ ਨਹੀਂ ਸੀ ਪਤਾ।
ਹੂੰ ਨਹੀਂ ਪਤਾ, ਬਿਲਕੁਲ। ਹੂੰ
ਉਹ ਤਿੰਨ ਕਾਲੇ ਕਾਨੂੰਨਾਂ ਨੇ ਦੇਸ਼ ਦੇ ਵਿੱਚ ਐਜੀਟੇਸ਼ਨ ਕਰਕੇ ਮੋਦੀ ਸਰਕਾਰ ਨੂੰ ਕਿੱਥੇ ਤੱਕ ਲੈ ਕੇ ਆਏ। ਉਹੀ ਹਾਲ ਹੁਣ ਐਜੂਕੇਸ਼ਨ ਸਿਸਟਮ ਦੇ ਉੱਤੇ ਤਲਵਾਰ ਚੱਲਣ ਜਾ ਰਹੀ ਹੈ, ਬਹੁਤ ਚਿਰ ਦੀ ਚੱਲ ਰਹੀ ਹੈ, ਪਰ ਹੁਣ ਪਬਲਿਸ਼ ਹੋਣ ਲੱਗ ਗਿਆ।
ਹੂੰ ਹੂੰ ਹੂੰ
8 ਸਰਕਾਰੀ ਕਾਲਜ ਹੋਏ ਆ, ਜਿਹਦੇ ਵਿੱਚ government college girl Ludhiana, SCD government college Ludhiana, government Mohindra college Patiala, girl college Patiala, SR college Amritsar.
ਹੂੰ
ਜਿੱਥੇ ਜਿੱਥੇ ਮੇਨ ਕਾਲਜ ਹੈ ਜਿਹੜੇ ਸਰਕਾਰੀ, ਸ਼ਹਿਰ ਦੀ ਪ੍ਰਾਪਰਟੀ, ਖਰਬਾਂ ਰੁਪਈਆਂ ਦੀ ਪ੍ਰਾਪਰਟੀ ਜੀ, ਉਹ ਸਰਕਾਰੀ ਕਾਲਜ ਹੈ, ਉਹਨਾਂ ਦੇ ਵਿੱਚ ਪੱਕੇ ਪ੍ਰੋਫੈਸਰ ਤੱਕ ਹੈ ਨਹੀਂ ਪੜਾਉਣ ਨੂੰ, ਉਹ ਪ੍ਰਾਈਵੇਟ ਕਰਨ ਜਾ ਰਹੀ ਹੈ ਸਰਕਾਰ।
ਹੂੰ ਹੂੰ
ਚਾਹੇ ਉਹ ਹੁਣ ਗੱਲ ਕਰ ਲਈਏ, ਜੇਕਰ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤਾਂ ਇਹ ਨੌਬਤ ਨਾ ਆਉਂਦੀ।
ਹੂੰ
ਹੁਣ ਵਾਲੀ ਸਰਕਾਰ ਆਈ ਸੀ ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਜੋ ਕਿ ਐਜੂਕੇਸ਼ਨ ਦਾ ਬੇੜਾ ਗਰਕ ਕਰ ਰਹੀ ਹੈ।
ਹੂੰ ਹੂੰ
ਸਰਕਾਰੀ ਕਾਲਜ 8 ਜਿਹੜੇ ਆਟੋਨੋਮਸ ਦੀ ਲੈਟਰ ਹੋ ਚੁੱਕੀ ਹੈ, 64 ਕਾਲਜਾਂ ਦੇ ਵਿੱਚੋਂ ਜੇਕਰ 8 ਸਰਕਾਰ ਪ੍ਰਾਈਵੇਟ ਹੋ ਗਏ ਤਾਂ ਬਚੇ 56।
ਹੂੰ ਬਿਲਕੁਲ।
ਪੰਜਾਬ ਦੇ ਵਿੱਚ 157 ਪ੍ਰੋਫੈਸਰ ਹੈ ਟੋਟਲ ਸਰਕਾਰੀ ਪੱਕੇ ਹੈ।
ਟੋਟਲ ਸਰਕਾਰੀ ਜਿਹੜੇ ਪੱਕੇ ਆ। ਹੂੰ
1996 ਤੋਂ ਬਾਅਦ ਕੋਈ ਭਰਤੀ ਨਹੀਂ ਹੋਈ।
ਹੂੰ
157 ਪ੍ਰੋਫੈਸਰ ਹੈ, ਜਿਹਦੇ ਤੇ 36 ਪ੍ਰਿੰਸੀਪਲ ਹੈ। ਕਾਲਜ ਆਪਣੇ ਕੋਲੇ 64 ਹੈ।
ਹੂੰ
ਤੁਹਾਡੇ ਕੋਲੇ 64 ਕਾਲਜ ਹੈ ਤੇ 36 ਪ੍ਰਿੰਸੀਪਲ ਹੈ, ਤੁਹਾਡੇ ਕੋਲੇ ਸੈਨਾਪਤੀ ਹੈ ਨਹੀਂਗਾ ਕਾਲਜ ਨੂੰ ਚਲਾਉਣ ਵਾਸਤੇ, ਤਾਂ ਤੁਹਾਡਾ ਕਾਲਜ ਚੱਲੂਗਾ ਕਿਵੇਂ?
ਹੂੰ ਹੂੰ ਬਿਲਕੁਲ। ਕਿਵੇਂ ਚੱਲੂ?
ਹੁਣ ਕੀ ਸਿਸਟਮ ਬਣ ਰਿਹਾ ਵੀ 50 ਤੋਂ 60 ਹਜ਼ਾਰ ਰੁਪਿਆ ਇੱਕ ਜਿਹੜੀ ਆਟੋਨੋਮਸ ਸਰਕਾਰੀ ਕਾਲਜ ਨੂੰ ਪ੍ਰਾਈਵੇਟ ਕਰ ਰਿਹਾ, ਉੱਥੇ ਇੱਕ ਸੈਲਫ ਫਾਈਨਾਂਸਡ ਕੋਰਸ ਨੂੰ ਕੋਰਸ ਦਾ ਨਾਂ ਦਿੱਤਾ ਗਿਆ ਇਹਨਾਂ ਨੇ, ਉਹਦੀ 50 ਤੋਂ 60 ਹਜ਼ਾਰ ਰੁਪਿਆ ਸਮੈਸਟਰ ਦੀ ਫੀਸ ਹੈ। ਜੇਕਰ 50 ਤੋਂ 60 ਹਜ਼ਾਰ ਸਮੈਸਟਰ ਦੀ ਫੀਸ ਇੱਕ ਆਮ ਬੰਦਾ ਕਿੱਥੋਂ ਭਰੂਗਾ? ਮੈਂ ਮਿਡਲ ਕਲਾਸ ਚੋਂ ਆਇਆ, ਮੈਂ 50 ਤੋਂ 60 ਹਜ਼ਾਰ ਇੱਕ ਸਮੈਸਟਰ ਦੀ ਫੀਸ ਭਰੂੰਗਾ ਕਿਵੇਂ?
ਹੂੰ ਬਿਲਕੁਲ।
6 ਮਹੀਨਿਆਂ ਦੀ ਫੀਸ ਮੈਂ 50 ਹਜ਼ਾਰ ਕਿਵੇਂ ਭਰੂੰਗਾ?
ਹੂੰ
ਇੱਕ ਨਰੇਗਾ ਦਾ ਮਜ਼ਦੂਰ ਹੈ, ਆਪਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਿੰਨੀ ਮਿਹਨਤ ਕਰਦਾ, ਉਹ ਆਪਦੇ ਬੱਚੇ ਨੂੰ 50 ਤੋਂ 60 ਹਜ਼ਾਰ ਕਿਉਂ ਕਿੱਥੋਂ ਭਰੂਗਾ ਫੀਸ?
ਕਿਵੇਂ? ਹੂੰ
ਫੇਰ ਤੁਸੀਂ ਦੇਖੋ, 50 ਤੋਂ 60 ਹਜ਼ਾਰ ਜੇਕਰ ਸਰਕਾਰੀ 'ਚ ਹੀ ਭਰਨੀ ਹੈ ਤਾਂ ਫਿਰ ਸ਼ਾਪਿੰਗ ਮਾਲਾਂ ਵਰਗੇ ਯੂਨੀਵਰਸਿਟੀਆਂ 'ਚ ਜਾਣਗੇ।
ਹੂੰ ਬਿਲਕੁਲ।
ਅੱਜ ਦੇ ਟਾਈਮ ਪੰਜਾਬ ਦੇ ਵਿੱਚ ਤਿੰਨ ਸਰਕਾਰੀ ਯੂਨੀਵਰਸਿਟੀਆਂ, ਪੰਜਾਬ ਐਗਰੀਕਲਚਰ, ਪੰਜਾਬ PU, Punjab university ਤੇ ਪੀਏ ਪੰਜਾਬ ਜਿਹੜੀ ਪਟਿਆਲੇ ਹੈ ਪੰਜਾਬੀ ਯੂਨੀਵਰਸਿਟੀ, ਤੇ GNDU Guru Nanak Dev University Amritsar.
ਹੂੰ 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 ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀ, Guru Nanak Dev university. ਹੂੰ
ਤਿੰਨ ਯੂਨੀਵਰਸਿਟੀਆਂ ਤਾਂ ਸਰਕਾਰੀ ਹੈ ਤੇ 11 ਪ੍ਰਾਈਵੇਟ ਹੈ।
ਹੂੰ ਹੂੰ
11 ਪ੍ਰਾਈਵੇਟ ਆ। ਫਿਰ ਤੁਸੀਂ CU ਦਾ ਚਾਂਸਲਰ ਆ ਸਤਨਾਮ ਸਿੰਘ ਸੰਧੂ, ਭਾਜਪਾ ਨੇ ਉਹਨੂੰ ਰਾਜ ਸਭਾ 'ਚ ਭੇਜਿਆਗਾ।
ਹੂੰ ਹੂੰ
ਜੇਕਰ ਲੀਡਰ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਚਾਂਸਲਰਾਂ ਨੂੰ ਤੁਸੀਂ ਰਾਜ ਸਭਾ 'ਚ ਭੇਜੋਗੇ, ਜਿਹੜੇ ਸੋਨੇ ਦਾ ਚਮਚਾ ਲੈ ਕੇ ਮੂੰਹ 'ਚ ਪੈਦਾ ਹੋਏ ਆ, ਉਹ ਗਰੀਬ ਬੱਚਿਆਂ ਦੀ ਐਜੂਕੇਸ਼ਨ ਕਿੱਥੋਂ ਮੁਹੱਈਆ ਕਰਾ ਦੇਣਗੇ?
ਬਿਲਕੁਲ ਬਿਲਕੁਲ।
ਸਰਕਾਰੀ ਕਾਲਜ 64 ਦੀ ਗਿਣਤੀ ਘਟ ਕੇ 56 ਹੋ ਗਈ।
ਹੂੰ
ਇਹ ਇੱਕ ਐ ਲਾ ਲਓ ਵੀ ਇਹ ਸ਼ੁਰੂਆਤ ਹੈ ਕੰਮ ਦੀ।
ਹੂੰ
ਜਿਵੇਂ ਕਿਸਾਨਾਂ ਨੂੰ ਕਹਿੰਦੇ ਸੀ ਨਾ ਵੀ ਕਿਸਾਨੀ ਅੰਦੋਲਨ ਜਾਂ ਕਿਸਾਨ ਬਿੱਲ ਜਿਹੜੇ ਲਾਗੂ ਹੋ ਕੇ ਪ੍ਰਾਈਵੇਟਾਈਜੇਸ਼ਨ ਹੋਣ ਜਾਣਗੀਆਂ ਮੰਡੀਆਂ, ਉਵੇਂ ਇਹ ਵੀ ਇੱਕ ਤਰ੍ਹਾਂ ਦਾ ਐਜੂਕੇਸ਼ਨ ਸੈਕਟਰ ਨੂੰ ਪ੍ਰਾਈਵੇਟ ਕਰਨ ਦੇ ਉੱਤੇ ਸਰਕਾਰ ਆ ਗਈ। ਜਿਵੇਂ ਮੰਡੀਆਂ ਪ੍ਰਾਈਵੇਟ ਕਰਨੀ ਸੀ, ਉਵੇਂ ਕਾਲਜ ਪ੍ਰਾਈਵੇਟ ਕਰਨੇ ਆ। ਪੂਰੇ ਪੰਜਾਬ ਦੇ ਵਿੱਚ ਤੁਸੀਂ ਲਾ ਲਓ ਇੱਕ ਬਾਇਓਲੋਜੀ ਦਾ ਪ੍ਰੋਫੈਸਰ ਆ ਪੱਕਾ, ਪੂਰੇ ਪੰਜਾਬ 'ਚ ਪੱਕਾ ਇੱਕ ਬਾਇਓਲੋਜੀ ਦਾ ਪ੍ਰੋਫੈਸਰ।
ਪੂਰੇ ਪੰਜਾਬ ਦੇ। ਹੂੰ
ਯਾਰ ਤੂੰ ਆਪਾਂ ਕਿੱਥੋਂ ਆਪਦੇ ਬੱਚਿਆਂ ਨੂੰ ਮੈਡੀਕਲ ਕਰਾ ਦਾਂਗੇ? ਆਪਦਾ ਕਿੱਥੇ ਆਪਦੇ ਬੱਚਿਆਂ ਨੂੰ ਫਿਜ਼ਿਕਸ ਦੇ 8-9 ਹੋਣਗੇ, ਜ਼ੂਲੋਜੀ ਦਾ ਇੱਕ ਹੈ, ਕਿੱਥੇ ਆਪਦੇ ਬੱਚਿਆਂ ਨੂੰ ਆਪਾਂ ਰਿਸਰਚਰ ਬਣਾ ਦਾਂਗੇ?
ਹੂੰ ਹੂੰ ਹੂੰ
ਕਿੱਥੇ ਆਪਾਂ ਆਪਦੇ ਬੱਚਿਆਂ ਨੂੰ PhD ਕਰਾ ਦਾਂਗੇ?
ਹੂੰ
ਫਿਰ ਜਿਹੜੋਂ ਇਹ ਆਊਟਸੋਰਸ ਤੇ ਰੱਖੇ ਬੈਠੇ ਆ।
ਹੂੰ ਹੂੰ ਜੀ।
ਮੈਂ MA ਕਰਦਾ, ਮੰਨ ਲਓ ਐਗਜ਼ਾਮਪਲ ਲੈ ਲਓ, ਮੈਂ MA ਕਰਦਾ, ਤੁਸੀਂ MA ਕੀਤੀ ਹੈ, ਤੁਸੀਂ ਉਸ ਕਾਲਜ ਦੇ ਵਿੱਚ ਪ੍ਰਾਈਵੇਟ ਤੁਹਾਨੂੰ ਆਊਟਸੋਰਸ ਤੇ ਰੱਖ ਲਿਆ ਜਾਂ ਲੈਕਚਰ ਬੇਸਿਸ ਤੇ ਰੱਖ ਲਿਆ, ਤੁਸੀਂ MA ਕਰਕੇ MA ਵਾਲੇ ਬੱਚੇ ਨੂੰ ਪੜ੍ਹਾ ਰਹੇ ਹੋ।
ਹੂੰ ਹੂੰ ਹੂੰ
UGC ਦਾ ਲਾਅ ਕਹਿੰਦਾ ਵੀ ਜੇਕਰ ਤੁਸੀਂ MA ਨੂੰ ਪੜ੍ਹਾਉਣਾ ਤਾਂ ਤੁਹਾਨੂੰ PhD ਦੀ ਲੋੜ ਹੈ,
ਜ਼ਰੂਰਤ ਹੈ, ਬਿਲਕੁਲ।
PhD UGC net ਤੁਹਾਡਾ ਕਲੀਅਰ ਚਾਹੀਦਾ।
ਹੂੰ
ਤਾਂ ਕਿਸ ਤਰ੍ਹਾਂ ਤੁਸੀਂ ਦੇਖ ਲਓ ਵੀ ਪੰਜਾਬ ਦੇ ਜਿਹੜੇ ਕਾਲਜ ਆ ਉਹਨਾਂ ਨੂੰ ਪ੍ਰਾਈਵੇਟ ਕਰਕੇ ਗਰੀਬ ਬੱਚਿਆਂ ਦੀ ਸੰਘੀ ਘੁੱਟੀ ਜਾ ਰਹੀ ਹੈ, ਗਰੀਬ ਬੱਚਿਆਂ ਵਾਸਤੇ ਪੜ੍ਹਾਈ ਦੇ ਰਸਤੇ ਬੰਦ ਕੀਤੇ ਜਾ ਰਹੇ ਆ। ਕੈਨੇਡਾ, ਆਸਟ੍ਰੇਲੀਆ ਨੇ ਤਾਂ ਪਹਿਲਾਂ ਹੀ ਜਵਾਬ ਦੇਤਾ, ਉਹ ਹੁਣ ਵੀਜ਼ੇ ਨਹੀਂ ਮਿਲ ਰਹੇ ਉੱਥੇ।
ਹੂੰ ਬਿਲਕੁਲ।
ਕਿ ਪਹਿਲੀ ਗੱਲ ਤਾਂ ਗਰੀਬ ਬੱਚਾ ਫੋਰਨ ਜਾ ਹੀ ਨਹੀਂ ਸਕਦਾ, ਜਾ ਕੇ ਕਰੂਗਾ ਵੀ ਕੀ?
ਹੂੰ
ਜਿਹੜੇ ਜਾਂਦੇ ਆ ਉਹਨਾਂ ਨੂੰ ਜਵਾਬ ਮਿਲੀ ਜਾਂਦਾ। ਤੇ ਸਰਕਾਰੀ ਕਾਲਜਾਂ ਦੇ ਕੋਲੇ ਤੁਹਾਡੇ ਕੋਲੇ ਸੀਟਾਂ ਹੈ ਨਹੀਂ, ਤੁਹਾਡੇ ਕੋਲੇ ਪ੍ਰੋਫੈਸਰ ਹੈ ਨਹੀਂਗੇ।
ਹੂੰ ਹੂੰ
ਤੁਹਾਨੂੰ ਦੱਸਦਾ ਵੀ ਕਾਲਜ ਚਾਰ ਤਰ੍ਹਾਂ ਦੇ ਹੁੰਦੇ ਆ। ਸਰਕਾਰੀ ਜਿਹੜੇ ਇਹਨਾਂ ਨੂੰ ਮਿਲੇ ਹੋਏ ਨਾ ਸਰਕਾਰਾਂ ਨੂੰ, ਆਪਣੀਆਂ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਟੇਕ ਓਵਰ ਕਾਲਜ ਕਹੂੰਗਾ ਮੈਂ ਉਹਨਾਂ ਨੂੰ।
ਹੂੰ
ਉਹਨਾਂ ਦੇ ਵਿੱਚ ਤੁਸੀਂ ਲਾ ਲਓ ਜਿਹੜੇ ਰਾਜੇ ਮਹਾਰਾਜਿਆਂ ਦੇ ਕਾਲਜ ਸੀਗੇ, ਫਿਰ ਅੰਗਰੇਜ਼ਾਂ ਦੀ ਹਕੂਮਤ ਵਾਲੇ ਕਾਲਜ ਆਏ, ਫਿਰ ਟੇਕ ਓਵਰ ਕਾਲਜ ਜਿਹਦੀ ਮੈਂ ਗੱਲ ਕਰ ਰਿਹਾ, ਜਿਹੜੇ ਸੰਤਾਂ ਨੇ ਬਣਾਏ, ਗੁਰਦੁਆਰਿਆਂ ਨੇ ਬਣਾਏ।
ਹੂੰ ਹੂੰ
ਫਿਰ ਰੂਸਾ ਇੱਕ ਸਕੀਮ ਹੈ ਜੀ, 2013 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸੀ। ਪਹਿਲਾਂ ਤਾਂ ਮੈਂ ਕਹੂੰਗਾ ਵੀ ਬਹੁਤ ਵਧੀਆ ਸਟੈਪ ਚੱਕਦੇ ਸੀ ਉਹ ਐਜੂਕੇਸ਼ਨ ਨੂੰ ਲੈ ਕੇ।
ਹੂੰ
ਉਹਨਾਂ ਦਾ ਇੱਕੋ ਕਹਿਣਾ ਸੀ, ਜੇਕਰ ਤੁਸੀਂ ਐਜੂਕੇਟ ਹੋ ਤਾਂ ਤੁਹਾਡਾ ਦੇਸ਼ ਤਰੱਕੀ ਕਰੂਗਾ, ਤੁਸੀਂ ਰਿਸਰਚਰ ਬਣੋਗੇ ਤੁਹਾਡਾ ਦੇਸ਼ ਤਰੱਕੀ ਕਰੂਗਾ।
ਹੂੰ
ਦੇਸ਼ ਦੀ ਤਰੱਕੀ ਵਾਸਤੇ ਕੀ ਜ਼ਰੂਰਤ ਹੁੰਦੀ ਹੈ? ਰਿਸਰਚਰ ਦੀ, ਇੱਕ ਐਜੂਕੇਟਡ ਡਾਕਟਰਾਂ ਦੀ, ਐਜੂਕੇਟਡ ਇੰਜੀਨੀਅਰਾਂ ਦੀ। ਉਹਨਾਂ ਨੇ ਬਹੁਤ ਅੱਛਾ ਸਟੈਪ ਚੱਕਿਆ। ਉਹਨਾਂ ਨੇ ਇੱਕ ਰੂਸਾ ਸਕੀਮ ਲਾਗੂ ਕੀਤੀ, ਰਾਸ਼ਟਰੀ ਉੱਚ ਸਿੱਖਿਆ ਅਭਿਆਨ, ਜਿਹਦੇ ਥਰੂ ਉਹਨਾਂ ਨੇ ਪੰਜਾਬ ਨੂੰ 16 ਕਾਲਜ ਦਿੱਤੇ।
ਹੂੰ ਹੂੰ
ਸੈਂਟਰ ਨੇ, ਪੰਜਾਬ ਗਵਰਨਮੈਂਟ ਨੇ ਆਜ਼ਾਦੀ ਤੋਂ ਬਾਅਦ ਕੁਝ ਨਹੀਂ ਕੀਤਾ, ਸਿਰਫ ਉਹਨਾਂ ਨੂੰ ਲਛਮਣ ਸਿੰਘ ਜੀ ਨੂੰ ਛੱਡ ਕੇ ਜਿਨ੍ਹਾਂ ਨੇ ਇੱਕ ਕਾਲਜ ਬਣਾਇਆ ਸੀਗਾ, ਉਹਨਾਂ ਨੇ 16 ਕਾਲਜ ਦਿੱਤੇ।
ਜੀ।
ਫਿਰ ਟੇਕ ਓਵਰ ਕਾਲਜ ਦੀ ਮੈਂ ਤੁਹਾਨੂੰ ਗੱਲ ਕਰਦਾ, ਮੈਂ ਤੁਹਾਨੂੰ ਬਕਾਇਦਾ ਨਾਮ ਲੈ ਕੇ ਦੱਸੂਗਾ।
ਹੂੰ ਹੂੰ
ਰਾੜਾ ਸਾਹਿਬ ਕਾਲਜ, ਰਾੜਾ ਸਾਹਿਬ ਕਾਲਜ ਈਸ਼ਰ ਸਿੰਘ ਜੀ ਸੰਤ ਸੀਗੇ ਕੋਈ, ਉਹਨਾਂ ਵੱਲੋਂ ਬਣਾਇਆ ਗਿਆ। ਉਹ ਉਹਨਾਂ ਨੇ ਸਰਕਾਰ ਨੂੰ ਹੈਂਡਓਵਰ ਕਰਤਾ।
ਓਕੇ।
ਠੀਕ ਹੈ, ਫਿਰ ਬਣੀ ਬਣਾਈ ਬਿਲਡਿੰਗ ਤੁਹਾਨੂੰ ਮਿਲ ਰਹੀ ਹੈ, ਤੁਸੀਂ ਉਹਦੇ ਵਿੱਚ ਟੀਚਰ ਭਰਤੀ ਕਰਨੇ ਆ, ਬੱਚਿਆਂ ਨੂੰ ਐਡਮਿਸ਼ਨਾਂ ਦੇ ਕੇ ਤੁਸੀਂ ਬੱਚੇ ਐਜੂਕੇਟ ਕਰਨੇ ਆ। ਫਿਰ ਸਿੱਧਸਰ ਕਾਲਜ, ਉਹ ਸਿੱਧਸਰ ਦੇ ਬਾਬਿਆਂ ਨੇ ਬਣਾਇਆ। ਗੁਰੂ ਕਾ ਖੂਹ ਖੂਹ ਮੁੰਨੇ ਕਾਲਜ, ਠੀਕ ਹੈ, ਇੱਕ ਮਾਛੀਵਾੜਾ ਕਾਲਜ। ਇਹ ਤੁਹਾਨੂੰ ਮੈਂ ਮੋਟੇ-ਮੋਟੇ ਦੱਸੇ ਆ, ਜਿਹੜੇ ਹੋਰ ਵੀ ਬਹੁਤ ਹੋਣਗੇ, ਮੇਰੇ ਕੋਲੇ ਸੂਚੀ ਹੈਗੀ ਆ। ਇਹ ਮੋਟੇ-ਮੋਟੇ ਕਾਲਜ ਹੈਗੇ। ਫਿਰ ਤੁਸੀਂ ਇਹ ਦੇਖੋ ਵੀ ਇਹਨਾਂ ਕਾਲਜਾਂ ਦੀ ਇਨਫਰਾਸਟ੍ਰਕਚਰ ਬਣੀ ਹੋਈ ਹੈ, ਤੁਹਾਨੂੰ ਮਿਲ ਗਈ।
ਬਿਲਕੁਲ।
ਮੈਂ ਤੁਹਾਨੂੰ ਇੱਕ ਇਨਫਰਾਸਟ੍ਰਕਚਰ ਬਣਾ ਕੇ ਦੇਤੀ ਬਈ ਤੁਸੀਂ ਚਲਾ ਲਓ, ਸਰਕਾਰ ਨੂੰ ਕਹਤਾ ਚਲਾ ਲਓ। ਸਰਕਾਰ ਲੋਕਾਂ ਦੀ ਹੁੰਦੀ ਹੈ, ਸਰਕਾਰ ਗਰੀਬਾਂ ਦੀ ਹੁੰਦੀ ਹੈ।
ਬਿਲਕੁਲ।
ਜੇਕਰ ਸਰਕਾਰ ਹੀ ਗਰੀਬਾਂ ਦੀ ਬਣੀਆਂ ਬਣਾਈਆਂ ਸਟਰਕਚਰ ਨਹੀਂ ਚਲਾ ਸਕਦੀ ਤਾਂ ਚਲਾਊਗੀ ਕੀ? ਸਰਕਾਰ ਕੋਲੇ ਪੈਸਾ ਨਹੀਂ। ਹੁਣ ਕੀ ਟ੍ਰੈਂਡ ਚੱਲ ਗਿਆ? ਐਜੂਕੇਸ਼ਨ ਤੇ ਸਰਕਾਰੀ ਕਾਲਜਾਂ ਨੂੰ ਵੇਚ ਕੇ ਆਪਦਾ ਕਰਜ਼ਾ ਉਤਾਰਨ ਦੀ ਲੀਹ ਤੇ ਚੱਲ ਪਈ ਸਰਕਾਰ।
ਹੂੰ
ਵੀ ਹੁਣ ਤੁਸੀਂ ਜਿਹੜੇ ਮੈਂ ਤੁਹਾਨੂੰ 8 ਕਾਲਜ ਦਿਖਾਏ ਆ, ਇਹਨਾਂ ਦੀ ਖਰਬਾਂ ਰੁਪਈਆਂ ਦੀ ਕੀਮਤ ਹੈਗੀ ਮਾਰਕੀਟ 'ਚ, ਮੇਨ ਬਾਜ਼ਾਰਾਂ 'ਚ ਇਹ ਕਾਲਜ ਆ।
ਹੂੰ ਹੂੰ ਹੂੰ
ਤੇ ਤੁਸੀਂ ਐਂ ਲਓ ਵੀ ਇੱਕ ਕਾਲਜ ਵੇਚ ਕੇ ਕਿੰਨਾ ਕੁ ਕਰਜ਼ਾ ਲਾ ਲੈਣਗੇ? ਐਜੂਕੇਸ਼ਨ ਨੂੰ ਵੇਚ ਕੇ ਉੱਥੇ 1 ਇੰਚ ਜ਼ਮੀਨ ਨਹੀਂ ਮਿਲਦੀ ਜੀ ਆਪਾਂ ਨੂੰ। ਜੇ ਆਪਾਂ ਕਰੋੜਾਂ ਰੁਪਈਆਂ ਦੀ ਵੀ ਲਾਉਣਾ, ਉੱਥੇ 1 ਇੰਚ ਜ਼ਮੀਨ ਨਹੀਂ ਮਿਲਦੀ ਜਿੱਥੇ ਇਹ ਆਪਦੀ ਬਣੀ ਬਣਾਈ ਬਿਲਡਿੰਗ, ਬਣੀ ਬਣਾਈ ਸਰਕਾਰ ਦੀ ਪ੍ਰਾਪਰਟੀ ਨੂੰ ਵੇਚ ਰਹੇ ਆ।
ਇੱਥੇ ਇੱਕ ਗੱਲ ਹੋਰ ਵੀ ਹੈ ਕਿ ਸਰਕਾਰੀ ਕਾਲਜ ਕਿੰਨੇ ਬੱਚੇ ਨੇ ਟੋਟਲ?
ਟੋਟਲ 56 ਰਹਿ ਗਏ ਜੇ 8 ਹੋਊਗੀ ਤਾਂ।
56 ਰਹਿ ਗਏ ਜੇ ਇਹ 8 ਹੋ ਗਏ। ਆਏ ਦਿਨ ਸਰਕਾਰੀ ਕਾਲਜਾਂ ਦਾ ਘਟਣਾ, ਜੇ ਚਲੋ ਇਹ ਮੰਨ ਲਈਏ ਕਿ ਸਰਕਾਰੀ ਕਾਲਜਾਂ ਦੇ ਵਿੱਚ ਐਡਮਿਸ਼ਨ ਨਹੀਂ ਹੈ, ਬੱਚੇ ਜਿਹੜੇ ਹੈਗੇ ਪੜ੍ਹ ਨਹੀਂ ਰਹੇ, ਤਾਂ ਫਿਰ ਜਿਹੜੇ ਪ੍ਰਾਈਵੇਟ ਕਾਲਜ ਆ ਉਹ ਕਿਵੇਂ ਪ੍ਰਫੁੱਲਤ ਨੇ, ਉਹ ਆਏ ਦਿਨ ਕਿਵੇਂ ਵੱਧ ਰਹੇ ਨੇ, ਉਹ ਕਿਵੇਂ ਇੱਕ ਕਾਲਜ ਤੋਂ ਦੋ ਦੋ ਕਾਲਜ, ਤਿੰਨ ਤਿੰਨ ਕਾਲਜ, ਚਾਰ ਚਾਰ ਕਾਲਜ ਬਣ ਰਹੇ ਨੇ?
ਮੇਰੀ ਗੱਲ ਦਾ ਜਵਾਬ ਤੁਸੀਂ ਦਿੱਤਾ, ਤੁਸੀਂ ਕਿਹਾ ਵੀ ਬੱਚੇ ਹੈ ਨਹੀਂ।
ਹੂੰ
ਜੇਕਰ ਸਰਕਾਰੀ 'ਚ ਬੱਚੇ ਹੈ ਨਹੀਂ ਤਾਂ ਪ੍ਰਾਈਵੇਟਾਂ 'ਚ ਕੋਈ ਭੂਤ ਤਾਂ ਪੜ੍ਹਦੇ ਨਹੀਂ, ਪ੍ਰਾਈਵੇਟਾਂ 'ਚ ਵੀ ਉਹੀ ਬੱਚੇ ਪੜ੍ਹਦੇ ਆ।
ਹੂੰ ਬਿਲਕੁਲ ਬਿਲਕੁਲ।
ਸਰਕਾਰ ਕੋਲੇ ਕਾਲਜ ਬਿਲਡਿੰਗਾਂ ਪਈਆਂ 56, ਮੰਨ ਲਓ ਮੇਰੇ ਕੋਲੇ ਦੋ ਪ੍ਰਾਪਰਟੀਆਂ, ਜੇ ਉਸ ਪ੍ਰਾਪਰਟੀ ਦੇ ਵਿੱਚ ਉਸ ਪ੍ਰਾਪਰਟੀ ਨੂੰ ਚਲਾਉਣ ਵਾਸਤੇ ਕੋਈ ਬੰਦਾ ਹੀ ਨਾ ਹੋਊਗਾ ਤਾਂ ਉਹ ਪ੍ਰਾਪਰਟੀ ਚੱਲੂਗੀ ਕਿਵੇਂ?
ਹੂੰ ਹੂੰ
ਤੁਹਾਡੇ ਕੋਲੇ 56 64 ਕਾਲਜ ਆ, ਉਹਨਾਂ ਦੇ ਵਿੱਚ ਪ੍ਰੋਫੈਸਰ ਹੀ ਹੈ ਨਹੀਂਗੇ।
ਬਿਲਕੁਲ ਬਿਲਕੁਲ।
157 ਪ੍ਰੋਫੈਸਰ ਹੈਗੇ, 38 ਪ੍ਰਿੰਸੀਪਲ ਹੈ।
ਹੂੰ
ਜਦੋਂ ਸੈਨਾਪਤੀ ਹੈ ਨਹੀਂ, ਪਹਿਲੀ ਗੱਲ ਤਾਂ ਮੁੱਖ ਹੁੰਦਾ ਸੈਨਾਪਤੀ, ਚਾਹੇ ਯੂਨੀਵਰਸਿਟੀ ਲਾ ਲਓ ਚਾਹੇ ਕਾਲਜ ਲਾ ਲਓ, ਕਾਲਜ ਪ੍ਰਿੰਸੀਪਲ ਹੁੰਦਾ, ਸੈਨਾਪਤੀ ਹੈ ਨਹੀਂ।
ਹੂੰ ਬਿਲਕੁਲ।
ਤੁਸੀਂ 157 ਨੂੰ 64 ਤੇ ਡਿਵਾਈਡ ਕਰੋ, 2 ਤੋਂ 3 ਦੀ ਐਵਰੇਜ ਜਾਂਦੀ ਹੈ ਇੱਕ ਕਾਲਜ ਨੂੰ। 2 ਤੋਂ 3 ਪ੍ਰੋਫੈਸਰ ਇੱਕ ਸਰਕਾਰੀ ਕਾਲਜ ਨੂੰ ਚਲਾ ਸਕਦੇ ਆ?
ਕਦੇ ਵੀ ਨਹੀਂ।
2 ਤੋਂ 3 ਪ੍ਰੋਫੈਸਰ ਬੱਚਿਆਂ ਨੂੰ, ਹਜ਼ਾਰ ਹਜ਼ਾਰ ਬੱਚਿਆਂ ਨੂੰ ਚਲਾ ਸਕਦੇ ਆ? ਫਿਰ ਮੈਂ ਗੱਲ ਕਰਾਂ ਬੀਐਡ ਦੀ। ਬੀਐਡ ਦੇ ਪੂਰੇ ਪੰਜਾਬ 'ਚ 4 ਕਾਲਜ ਆ ਸਰਕਾਰੀ ਪੂਰੇ ਪੰਜਾਬ 'ਚ, ਉੱਥੇ 400 ਸੀਟਾਂ ਤੇ ਪ੍ਰਾਈਵੇਟ ਕਾਲਜ ਲਗਭਗ 70 ਤੋਂ 80 ਹੈ, ਉੱਥੇ 200 200 ਸੀਟਾਂ।
ਪੂਰੇ ਪੰਜਾਬ 'ਚ।
ਕਿਉਂ ਵੀ ਸਰਕਾਰ ਜਿਹੜੀ ਹੈ ਉਹ ਪ੍ਰਾਈਵੇਟ ਕਾਲਜ ਬਣਾਉਣ ਨੂੰ ਤਾਂ ਉਹ ਦੇ ਦਿੰਦੀ ਹੈ ਮਨਜ਼ੂਰੀ, ਤੁਸੀਂ ਸਰਕਾਰੀ ਕਾਲਜ ਦੇ ਵਿੱਚ ਹੀ ਪ੍ਰੋਫੈਸਰ ਰੱਖ ਕੇ ਉੱਥੇ ਹੀ ਸੀਟਾਂ ਇਨਕਰੀਜ਼ ਕਰੋ, ਉੱਥੇ ਹੀ ਫੈਸਿਲਿਟੀ ਵਧਾਓ ਆਪਦੀਆਂ ਤੁਸੀਂ ਸੀਟਾਂ ਮੱਲਣ ਵਾਸਤੇ।
ਹੂੰ
ਪੂਰੇ ਪੰਜਾਬ 'ਚ ਮੈਂ ਤੁਹਾਨੂੰ ਦੱਸਦਾ, ਆਜ਼ਾਦੀ ਤੋਂ ਬਾਅਦ ਦੋ ਹੀ ਚੀਫ ਮਿਨਿਸਟਰ ਆਏ ਆ ਜੀ, ਪ੍ਰਤਾਪ ਸਿੰਘ ਕੈਰੋਂ ਤੇ ਲਛਮਣ ਸਿੰਘ,
ਜਿਹਨੇ ਐਜੂਕੇਸ਼ਨ ਲਈ ਕੀਤੀ।
ਜਿਹੜੇ ਐਜੂਕੇਸ਼ਨ ਜਾਂ ਪੰਜਾਬ ਲਈ ਕੰਮ ਕਰਦੇ ਆ। ਬਾਕੀ ਸਾਰੇ ਕੁਰਸੀਆਂ ਤੋੜਨ ਆਏ ਆ ਜੀ, ਚਾਹੇ ਹੁਣ ਦੀ ਗੱਲ ਕਰ ਲਓ ਚਾਹੇ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਓ।
ਹੂੰ
ਸਿਰਫ ਦੋ ਚੀਫ ਮਿਨਿਸਟਰਾਂ ਨੂੰ ਮੈਂ ਚੀਫ ਮਿਨਿਸਟਰ ਦਾ ਅਹੁਦਾ ਦਿੰਨਾ ਮੇਰੇ ਅਕੋਰਡਿੰਗ, ਇੱਕ ਨੌਜਵਾਨ ਹੋਣ ਦੇ ਨਾਤੇ।
ਹੂੰ
ਹੁਣ ਇੱਕ ਬਜ਼ੁਰਗ ਨੂੰ ਤੁਸੀਂ ਇੱਕ ਐਂਡਰੋਇਡ ਫੋਨ ਦੇ ਦਿਓ, ਕਿਵੇਂ ਚਲਾ ਲੂਗਾ? ਮੇਰੀ ਸੋਚ ਬਜ਼ੁਰਗ ਨਾਲ ਮੈਚ ਹੀ ਨਹੀਂ ਕਰਦੀ।
ਅੱਜ ਕੱਲ੍ਹ ਦਾ ਸਮਾਂ ਇਹ ਹੈ ਵੀ ਆਪਾਂ ਐਜੂਕੇਸ਼ਨ ਨੂੰ ਪ੍ਰਮੋਟ ਕਰੀਏ। ਹੁਣ ਬੰਗਲਾਦੇਸ਼ 'ਚ ਦੇਖਿਆ ਤੁਸੀਂ, ਇੱਕ ਐਜੂਕੇਸ਼ਨ ਲਹਿਰ ਚੱਲੀ, ਸਟੂਡੈਂਟਾਂ ਦੀ ਲਹਿਰ ਚੱਲੀ ਤਾਂ ਪ੍ਰਧਾਨ ਮੰਤਰੀ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਜੇਕਰ ਆਪਣੇ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਇੰਡੀਆ ਦੀ ਗੱਲ ਕਰ ਲਈਏ, ਜਾਂ ਮੈਂ ਤਾਂ ਪੰਜਾਬ ਦੀ ਹੀ ਗੱਲ ਕਰੂੰਗਾ ਵੀ ਪੰਜਾਬ ਦੇ ਵਿੱਚ ਜੇਕਰ ਇਹ ਹਾਲ ਹੋ ਗਿਆ ਤਾਂ ਬੱਚੇ ਦੀ ਜਿਹੜੀ ਮੈਂਟਲੀ ਲੈਵਲ ਕਹਿ ਲਈਏ ਜਾਂ ਐਜੂਕੇਸ਼ਨ ਲੈਵਲ ਕਹਿ ਲਈਏ, ਬਿਲਕੁਲ ਜ਼ੀਰੋ ਹੋ ਜਾਊਗਾ। ਇਹ ਇਹਨਾਂ ਨਾਲੋਂ ਚੰਗੇ ਤਾਂ ਮੈਂ ਅੰਗਰੇਜ਼ ਤੇ ਰਾਜੇ ਕਹਿੰਦਾ ਸੀ ਵੀ ਉਹਨਾਂ ਨੇ ਕਾਲਜ ਤਾਂ ਬਣਾਇਆ, ਸਾਰੇ ਦਿੱਤੇ ਉਹਨਾਂ ਦੀ ਦੇਣ ਆ ਕਾਲਜ ਜਿੰਨੇ ਵੀ ਦਿੱਤੇ ਹੋਏ ਆ, ਸਿਵਾਏ ਆਹ ਰੂਸਾ ਕਾਲਜਾਂ ਨੂੰ ਛੱਡ ਕੇ, ਉਹ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੇ ਦਿੱਤੇ ਆ।
ਜਿੰਨੇ ਵੀ ਹੈ,
ਉਹਨਾਂ ਨੂੰ ਉਹ ਆਪਦੀ ਪ੍ਰਜਾ ਨੂੰ ਪੜ੍ਹਾ ਤਾਂ ਸਕਦੇ ਸੀ। ਆਪਣੇ ਵਾਲੇ ਲੀਡਰ ਕੀ ਕਰਦੇ ਆ, ਇਹ ਆਪਾਂ ਨੂੰ ਅਨਪੜ੍ਹ ਰੱਖ ਕੇ ਰਾਜੀ ਆ ਤਾਂ ਕਿ ਅਸੀਂ ਵੋਟਾਂ ਕਲੈਕਟ ਕਰ ਸਕੀਏ।
ਇਹ ਵੀ ਨਹੀਂ ਕਿਹਾ ਜਾ ਸਕਦਾ, ਜਿਵੇਂ ਤੁਸੀਂ ਕਿਹਾ ਕਿ 96 ਦੇ ਵਿੱਚ ਲਾਸਟ ਭਰਤੀ ਹੋਈ ਸੀ, ਉਸ ਤੋਂ ਬਾਅਦ ਕਦੇ ਭਰਤੀ ਜਿਹੜੀ ਹੈ ਭਰਤੀ ਨਹੀਂ ਹੋਈ। ਇਹ ਵੀ ਨਹੀਂ ਕਿਹਾ ਜਾ ਸਕਦਾ ਕਿ 28 ਸਾਲਾਂ ਦੇ ਵਿੱਚ ਪੰਜਾਬ ਨੇ, ਪੰਜਾਬ ਦੀ ਧਰਤੀ ਨੇ ਜਾਂ ਪੰਜਾਬ ਦੇ ਸਕੂਲਾਂ ਨੇ, ਕਾਲਜਾਂ ਨੇ ਕੋਈ ਪ੍ਰੋਫੈਸਰ ਪੈਦਾ ਨਹੀਂ ਕੀਤਾ, ਕਿਉਂਕਿ PhDਆਂ ਤੱਕ ਕਰਨ ਵਾਲੇ ਜਿਹੜੇ ਆ ਉਹ ਵੀ ਧਰਨਿਆਂ ਤੇ ਬੈਠੇ ਨੇ, ਉਹ ਵੀ ਡਾਂਗਾਂ ਖਾ ਰਹੇ ਨੇ, ਉਹ ਵੀ ਜਿਹੜੇ ਹੈਗੇ ਆ ਤੱਪੜਾਂ ਤੇ ਬੈਠੇ ਨੇ ਕਿ ਭਾਈ ਸਾਨੂੰ ਸਾਡੇ ਬਣਦੇ ਹੱਕ ਦੇ ਦਿਓ। ਫਿਰ ਰੁਕਾਵਟਾਂ ਕਿੱਥੇ ਆਉਂਦੀਆਂ ਰਹੀਆਂ ਜਾਂ ਲੀਡਰਾਂ ਦੀ ਨੀਤੀ ਨਹੀਂ ਸੀ?
ਪੰਜਾਬ ਦੇ ਕੋਲੇ 2000 ਤੋਂ 2100 ਪ੍ਰੋਫੈਸਰ ਕਰਨ ਦੀ ਭਰਤੀ ਹਜੇ ਵੀ ਹੈਗੀ ਹੈ, ਪ੍ਰੋਵੀਜ਼ਨ ਹਜੇ ਵੀ ਹੈਗੀ ਹੈ।
2000 ਤੋਂ 2100।
2100 ਪ੍ਰੋਫੈਸਰ, 2100 ਪ੍ਰੋਫੈਸਰ ਜੇ ਤੁਹਾਡੇ ਕੋਲੇ ਹੋਊਗਾ, ਤੁਸੀਂ ਕਿੰਨੇ ਕਾਲਜ ਲੀਡ ਕਰ ਸਕੋਗੇ?
ਬਿਲਕੁਲ।
ਅੱਜ ਦੇ ਟਾਈਮ 2100 ਪ੍ਰੋਫੈਸਰ ਭਰਤੀ ਪਰ ਹੈਗੇ 157।
ਹੂੰ
ਹਰੇਕ ਤੁਸੀਂ ਧਰਨਾ ਦੇਖ ਲਓ, ਹਮੇਸ਼ਾ ਟੀਚਰਾਂ ਦਾ ਹੀ ਧਰਨਾ ਲੱਗੂਗਾ।
ਹੂੰ
ਪ੍ਰਾਈਵੇਟ ਕਾਲਜਾਂ ਦੇ ਵਿੱਚ ਫੇਕ ਡਿਗਰੀਆਂ ਮਿਲੀ ਜਾਂਦੀਆਂ। ਜੇਕਰ ਸਰਕਾਰੀ ਕਾਲਜ ਹੋਊਗਾ ਤਾਂ ਬੱਚਾ ਪੜ੍ਹੂਗਾ, ਉਹਦਾ ਮੈਂਟਲੀ ਲੈਵਲ ਵਧੂਗਾ।
ਹੂੰ
ਮੇਰਾ ਮੁੱਦਾ ਉੱਥੇ ਹੀ ਘੁੰਮ ਫਿਰ ਕੇ ਆ ਜਾਂਦਾ ਵੀ ਪ੍ਰਾਈਵੇਟਾਈਜੇਸ਼ਨ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ ਹਮੇਸ਼ਾ ਘੁੰਮ ਫਿਰ, ਕਿਉਂਕਿ ਗਰੀਬ ਬੱਚਾ ਜਿਹੜਾ ਨਹੀਂ ਪੜ੍ਹ ਸਕਦਾ, ਨਰੇਗਾ ਵਾਲਾ ਮਜ਼ਦੂਰ ਲਾ ਲਓ, ਰਿਕਸ਼ੇ ਵਾਲਾ ਲਾ ਲਓ, ਆਟੋ ਵਾਲਾ ਲਾ ਲਓ, ਆਮ ਜੀਵਨ 'ਚ ਆਪਾਂ ਜਾਂਦੇ ਆ।
ਹੂੰ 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 ਹੂੰ
ਅਗਲਾ ਤੁਸੀਂ ਜੋ ਫਾਦਰ ਹੋਵੋਗੇ ਆਪਦੇ ਬੱਚੇ ਦੇ, ਤੁਹਾਡੇ ਫਾਦਰ ਸਾਹਿਬ ਹੋਣਗੇ, ਤੁਹਾਡੇ ਫਾਦਰ ਸਾਹਿਬ ਨੇ ਆ ਕਿਹਾ ਹੋਊਗਾ ਯਾਰ ਭਾਵੇਂ ਘਰ ਵਿਕ ਜੇ ਆਪਾਂ ਤੈਨੂੰ ਪੜ੍ਹਾਉਣਾ।
ਬਿਲਕੁਲ।
ਮੇਰੇ ਫਾਦਰ ਸਾਹਿਬ ਨੇ ਵੀ ਕਿਹਾ ਹੋਊਗਾ ਯਾਰ ਤੇ ਚਾਹੇ ਆਪਾਂ ਨੂੰ ਘਰ ਵੇਚਣਾ ਪੈ ਜੇ ਆਪਾਂ ਪੜ੍ਹਾਉਣਾ।
ਬਿਲਕੁਲ।
ਹੁਣ 50-50 ਹਜ਼ਾਰ ਫੀਸ ਭਰ ਕੇ ਜੇ ਆਪਣਾ ਘਰ ਵੀ ਵਿਕ ਗਿਆ ਆਪਾਂ ਫਿਰ ਵੀ ਨਹੀਂ ਪੜ੍ਹ ਸਕਦੇ।
ਹਾਂ, ਇਹ ਵੀ ਹੈ।
ਜੇਕਰ 60,000 ਫੀਸ ਦੇ ਕੇ ਤੁਸੀਂ ਸਰਕਾਰੀ ਕਾਲਜਾਂ 'ਚ ਹੀ 60,000 ਫੀਸ ਕਰਨੀ ਹੈ ਤਾਂ ਜਿਹੜੇ ਬੱਚੇ ਆ ਉਹ ਕੀ ਕਹਿੰਦੇ ਮੌਲਾਂ ਵਰਗੇ ਸਕੂਲ 'ਚ ਜਾਣਗੇ। ਚੰਡੀਗੜ੍ਹ ਯੂਨੀਵਰਸਿਟੀਆਂ 'ਚ ਮੌਲਾਂ ਵਰਗੀਆਂ ਯੂਨੀਵਰਸਿਟੀਆਂ ਹੈਗੀਆਂ, VIP AC ਕਲਾਸਾਂ ਹੈਗੀਆਂ ਉੱਥੇ, ਚਾਹੇ ਚਿਤਕਾਰਾ ਲਾ ਲਓ, ਚਾਹੇ ਲਵਲੀ ਲਾ ਲਓ। ਲਵਲੀ ਹੁਣ ਤੁਸੀਂ ਦੇਖ ਲਓ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਜਿਹੜਾ ਮੈਨੂੰ ਲੱਗਦਾ ਚਾਂਸਲਰ ਆ ਉਹ ਆਮ ਆਦਮੀ ਪਾਰਟੀ ਨੇ ਰਾਜ ਸਭਾ ਭੇਜਿਆ ਉੱਥੇ।
ਭੇਜਿਆ ਹੋਇਆ।
ਕਿੱਥੇ ਗਈ ਵੀ ਐਜੂਕੇਸ਼ਨ ਪਾਲਿਸੀ ਤੁਹਾਡੀ? ਉਹ ਜਦੋਂ ਦਾ ਮੈਨੂੰ ਲੱਗਦਾ ਰਾਜ ਸਭਾ ਉਹਦਾ ਐਕਸਪੈਂਡ ਹੋ ਰਿਹਾ ਬਿਜ਼ਨਸ। ਫਿਰ ਸਰਕਾਰੀ ਕਾਲਜ ਘਾਟੇ 'ਚ ਹੈ, ਪ੍ਰਾਈਵੇਟ ਕਿੱਥੋਂ ਚੱਲ ਰਹੇ ਆ, ਉਹ ਕਿਵੇਂ ਵੱਧ ਰਹੇ ਆ?
ਉਹ ਕਿਵੇਂ ਵੱਧ ਰਹੇ?
ਅਦਰ ਸਟੇਟਾਂ ਦੇ ਬੱਚਿਆਂ ਨੂੰ ਆਪਾਂ ਸਕਾਲਰਸ਼ਿਪ ਦਿੰਨੇ ਆ ਇੱਥੇ ਪੜ੍ਹਨ ਵਾਸਤੇ, ਆਪਣੇ ਪੰਜਾਬ ਦੇ ਬੱਚਿਆਂ ਨੂੰ ਆਪਾਂ ਇਲਿਟਰੇਟ ਰੱਖ ਰਹੇ ਆ।
ਹੂੰ ਬਿਲਕੁਲ।
ਤੁਸੀਂ ਬਿਹਾਰ ਦੇ ਦੇਖ ਲਿਓ, ਬੱਚੇ ਆ ਕੇ ਇੱਥੇ ਸਕਾਲਰਸ਼ਿਪ ਲੈ ਕੇ ਪੜ੍ਹ ਰਹੇ ਆ।
ਹੂੰ
ਗਿਆਨੀ ਜੈਲ ਸਿੰਘ ਕਾਲਜ ਬਠਿੰਡੇ ਦਾ ਮੰਨਿਆ ਤੰਨਿਆ ਕਾਲਜ ਹੈ, ਸਰਕਾਰੀ ਹੁੰਦਾ ਸੀ ਕਿਸੇ ਟਾਈਮ, ਅੱਜ ਉਹ ਯੂਨੀਵਰਸਿਟੀ ਦੇ ਅੰਡਰ ਕਰਤਾ।
ਹੂੰ
ਉੱਥੇ ਬੀਟੈਕ ਦੀ 55,000 ਰੁਪਈਆ ਫੀਸ ਹੈ ਜੀ ਇੱਕ ਸਮੈਸਟਰ ਦੀ, 55,000 ਰੁਪਈਆ।
55,000।
ਕਿੱਥੋਂ ਗਰੀਬ ਬੱਚਾ ਟੈਕਨੀਕਲ ਐਜੂਕੇਸ਼ਨ ਕਰੂਗਾ ਜਦੋਂ ਆਪਣੇ ਕੋਲੇ ਰਿਸਰਚਰ ਹੈ ਨਹੀਂ?
ਬਿਲਕੁਲ।
ਆਪਾਂ ਦੇਸ਼ ਦੀ ਤਰੱਕੀ ਕਿਵੇਂ ਹੋਊਗੀ? ਤਾਂ ਮੇਰੀ ਲੋਕਾਂ ਨੂੰ ਤੁਹਾਡੇ ਅੱਗੇ ਇਹੀ ਮੈਂ ਕਹਿੰਦਾ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਵੀ ਇਸ ਜਿਹੜਾ ਫੈਸਲਾ ਇਹਦਾ ਵਿਰੋਧ ਕੀਤਾ ਜਾਵੇ।
ਹੂੰ
ਵੀ ਜਿਵੇਂ ਆਪਾਂ ਕਿਸਾਨੀ ਅੰਦੋਲਨ ਨੂੰ ਮਜ਼ਬੂਤ ਕੀਤਾ, ਆਪਾਂ ਜਿੱਤੇ ਵੀ, ਉਵੇਂ ਐਜੂਕੇਸ਼ਨ ਪਾਲਿਸੀ ਨੂੰ ਲੈ ਕੇ ਵੀ ਜਿਹੜਾ ਹੈਗਾ ਐਜੀਟੇਸ਼ਨ ਕਰਨ ਦੀ ਜ਼ਰੂਰਤ ਹੈ।
ਇਹ ਕੀ ਲੱਗਦਾ ਕੀ ਆ, ਜਿਵੇਂ ਤੁਸੀਂ ਪਿਛਲੇ ਸਮੇਂ ਤੋਂ ਭਰਤੀਆਂ ਜਿਹੜੀਆਂ ਹੁਣ ਨਹੀਂ ਹੋਈਆਂ, ਕਿਉਂਕਿ ਜਦੋਂ ਕਾਲਜਾਂ ਵਿੱਚ ਪ੍ਰੋਫੈਸਰ ਨਹੀਂ ਹੋਣਗੇ ਤਾਂ ਜਵਾਕ ਜਿਹੜੇ ਹੈਗੇ ਆ ਉਹ ਕਿੱਥੋਂ ਜਾਣਗੇ? ਮਤਲਬ ਪ੍ਰਾਈਵੇਟ ਨੂੰ ਕਿਉਂ ਉਭਾਰਿਆ ਜਾ ਰਿਹਾ? ਕੀ ਲੱਗਦਾ ਕਿ ਜਿਵੇਂ ਤੁਸੀਂ ਕਹੋ ਦੋ ਚੀਫ ਮਿਨਿਸਟਰ ਆਏ ਨੇ ਜਿਨ੍ਹਾਂ ਦੇ ਮੇਰੇ ਅਕੋਰਡਿੰਗ ਜਿਨ੍ਹਾਂ ਨੇ ਕੰਮ ਜਿਹੜਾ ਹੈਗਾ ਉਹ ਕੀਤਾ ਹੈ ਐਜੂਕੇਸ਼ਨ ਦੇ ਲਈ, ਪੰਜਾਬ ਦੇ ਲਈ। ਹੋਰ ਸਰਕਾਰਾਂ ਬੜੀਆਂ ਉਹਨਾਂ ਤੋਂ ਉਸ ਤੋਂ ਇਲਾਵਾ ਬੜੇ ਚੀਫ ਮਿਨਿਸਟਰ, ਬੜੀਆਂ ਪਾਰਟੀਆਂ ਜਿਹੜੀਆਂ ਉਹ ਸੱਤਾ ਦੇ ਵਿੱਚ ਆਉਂਦੀਆਂ ਨੇ। ਕੀ ਲੱਗਦਾ, ਐਜੂਕੇਸ਼ਨ ਦੀ ਗੱਲ ਤਾਂ ਹਰੇਕ ਕਰਦੇ ਨੇ, ਹੋਣ ਵਾਲਿਆਂ ਦੀ ਗੱਲ ਕਰ ਲੈਣੇ ਤੇ ਐਜੂਕੇਸ਼ਨ ਦਾ ਮਤਲਬ ਢੰਡੋਰਾ ਬਹੁਤ ਪਿੱਟਿਆ ਸੀ, ਢੋਲ ਵਜਾ ਵਜਾ ਕੇ ਕਿਹਾ ਸੀ ਕਿ ਅਸੀਂ ਐਜੂਕੇਸ਼ਨ ਨੂੰ ਜਿੰਨਾ ਪ੍ਰਫੁੱਲਤ ਅਸੀਂ ਕਰਾਂਗੇ ਕੋਈ ਕਰ ਨਹੀਂ ਸਕਦਾ। ਕੀ ਲੱਗਦਾ ਕਿ ਮਤਲਬ ਕੋਈ ਸੋਚ ਹੀ ਨਹੀਂ ਰਿਹਾ ਜਾਂ ਸਿਰਫ ਲੋਕਾਂ ਨੂੰ ਇੱਕ ਵਾਰੀ ਦੱਸ ਕਹਿ ਦਿੰਦੇ ਆ, ਵਾਅਦਾ ਜ਼ਰੂਰ ਕਰ ਦਿੰਦੇ ਆ, ਪਰ ਉਸ ਤੋਂ ਬਾਅਦ ਐਜੂਕੇਸ਼ਨ ਲਈ ਹੁੰਦਾ ਹੀ ਕੁਝ ਨਹੀਂ?
ਗੱਲਾਂ ਦੋ ਹੈ ਜੀ। ਇੱਕ ਤਾਂ ਲੋਕਾਂ ਨੂੰ ਵਾਅਦਾ ਕਰਕੇ ਉਸ ਟਾਈਮ ਜਿਹੜੀ ਸਿਚੁਏਸ਼ਨ ਹੁੰਦੀ ਆ ਆਪਦੇ ਬੰਨੀ ਵੋਟਾਂ ਲੈ ਲਈਆਂ। ਅੱਜ ਦੇ ਟਾਈਮ ਹਰਜੋਤ ਬੈਂਸ ਸਿੱਖਿਆ ਮੰਤਰੀ ਹੈ, ਸਕੂਲ ਐਜੂਕੇਸ਼ਨ ਵੀ ਉਹਦੇ ਕੋਲੇ ਹੈ, ਟੈਕਨੀਕਲ ਐਜੂਕੇਸ਼ਨ ਵੀ ਉਹਦੇ ਕੋਲੇ ਹੈ, ਹਾਇਰ ਐਜੂਕੇਸ਼ਨ ਵੀ ਉਹਦੇ ਕੋਲੇ ਹੈ।
ਹੂੰ ਹੂੰ ਜੀ। ਹੂੰ ਹੂੰ
ਮੇਰੇ ਨਾਲ ਕੁਰਸੀ ਲਵਾ ਦਿਓ ਜੇ ਉਹਨੂੰ ਸਰਕਾਰੀ ਕਾਲਜਾਂ ਦੇ ਨਾਮ ਵੀ ਪਤਾ ਹੋਣ ਤਾਂ। ਤਿੰਨੇ ਮਿਨਿਸਟਰੀਆਂ, ਤਿੰਨੇ ਡਿਪਾਰਟਮੈਂਟ ਉਹਦੇ ਕੋਲੇ ਹੈ।
ਹੂੰ
ਤੁਸੀਂ ਉਸ ਤੋਂ ਇੱਕ ਸਰਕਾਰੀ ਕਾਲਜ ਦਾ ਨਾਮ ਪੁੱਛ ਕੇ ਦਿਖਾ ਦਿਓ ਵੀ ਯਾਰ ਆਹ ਸਰਕਾਰੀ, ਉਹਨੂੰ ਐ ਨਹੀਂ ਪਤਾ ਹੋਊਗਾ ਵੀ ਆਟੋਨੋਮਸ ਵੀ ਹੋ ਰਹੇ ਆ, ਉਹਨੂੰ ਇੰਨਾ ਨਹੀਂ ਪਤਾ ਹੋਊਗਾ।
ਹੂੰ
ਜਦੋਂ ਮੈਂਟਲੀ ਲੈਵਲ ਹੀ ਹੈ ਨਹੀਂ ਆਪਣਾ ਉਸ ਲੈਵਲ ਦਾ ਸੋਚਣ ਦਾ, ਇੱਕ ਰਿਕਸ਼ੇ ਵਾਲਾ ਤਾਂ ਦੇਸ਼ ਚਲਾ ਨਹੀਂ ਸਕਦਾ। ਜਿਵੇਂ ਹੁਣ ਕਮੇਡੀਅਨ ਆਪਣੇ, ਉਹ ਸਟੇਟ ਥੋੜੀ ਚੱਲ ਰਹੀ ਆ, ਉਹ ਸਟੇਜ ਚੱਲ ਰਹੀ ਹੈ।
ਹੂੰ ਹੂੰ
ਇੱਕ ਦੂਰਦਰਸ਼ੀ ਬੰਦਾ, ਇੱਕ ਸੋਚਣ ਵਾਲਾ ਬੰਦਾ ਜਿਹਦਾ IQ level ਬਹੁਤ ਉੱਪਰ ਹੈ, ਉਹ ਇੱਕ ਸਟੇਟ ਨੂੰ ਚਲਾ ਸਕਦਾ, ਉਹ ਪਾਲਿਸੀ ਨੂੰ ਸਮਝ ਸਕਦਾ।
ਹੂੰ
ਤੁਸੀਂ ਜਰਨਲਿਸਟ ਹੋ, ਮੈਂ ਤੁਹਾਡੀ ਜੌਬ ਨਹੀਂ ਕਰ ਸਕਦਾ, ਮੈਨੂੰ ਕੀ ਪਤਾ ਵੀ ਕਿਵੇਂ ਜਰਨਲਿਜ਼ਮ ਕਰਨੀ ਹੈ।
ਹੂੰ ਹੂੰ ਬਿਲਕੁਲ।
ਮੈਂ ਇੱਕ ਸਟੂਡੈਂਟ ਸੀ, ਜਦੋਂ ਵੀ ਮੈਂ ਸਟੂਡੈਂਟ ਸੀ ਮੈਨੂੰ ਪਤਾ ਮੈਂ ਪੜ੍ਹਾਈ ਕਰਨੀ ਹੈ।
ਹੂੰ
ਮੈਂ ਕੋਈ ਕੰਮ ਕਰਦਾ, ਮੈਂ ਇੰਜੀਨੀਅਰ ਹਾਂ, ਮੈਨੂੰ ਪਤਾ ਮੈਂ ਇੰਜੀਨੀਅਰ ਹਾਂ, ਮੈਂ ਇੰਜੀਨੀਅਰਿੰਗ ਦਾ ਕੰਮ ਕਰ ਸਕਦਾ। ਮੈਂ ਆਟੋ ਚਲਾਉਣਾ, ਮੈਨੂੰ ਪਤਾ ਮੈਂ ਆਟੋ ਚਲਾ ਸਕਦਾ।
ਹੂੰ
ਪਰ ਜਿਹੜੇ ਬੰਦੇ ਨੂੰ ਗਿਆਨ ਹੀ ਹੈ ਨਹੀਂ, ਸਿਰਫ ਵੋਟਾਂ ਲੈਣ ਲਈ ਆ ਜਾਂਦੇ ਆ, ਕਿਸੇ ਬੰਦੇ ਨੂੰ ਕੋਈ ਗਿਆਨ ਨਹੀਂ, ਉਹ ਦੱਸੋ ਵੀ ਐਜੂਕੇਸ਼ਨ ਪਾਲਿਸੀ ਕਿੱਥੋਂ ਸਟਰੋਂਗ ਕਰ ਦੂਗਾ?
ਹੂੰ ਹੂੰ
ਡਾਕਟਰ ਮਨਮੋਹਨ ਸਿੰਘ ਨੇ ਕਿਵੇਂ ਐਜੂਕੇਸ਼ਨ ਪਾਲਿਸੀ ਸਟਰੋਂਗ ਕਰਤੀ ਸੀ? ਪੜ੍ਹੇ ਲਿਖੇ ਸੀ, ਵਿਦਵਾਨ ਸੀ, RBI ਦੇ ਗਵਰਨਰ ਸੀ।
ਹੂੰ ਹੂੰ
ਡਾਕਟਰ ਲక్ష్ਮਣ ਸਿੰਘ ਜੀ ਨੇ ਕਿਵੇਂ ਕਰਤਾ? ਪੜ੍ਹੇ ਲਿਖੇ ਸੀ, ਦੂਰਦਰਸ਼ੀ ਸੀ, ਸੋਚਦੇ ਸੀ।
ਬਿਲਕੁਲ
ਪ੍ਰਤਾਪ ਸਿੰਘ ਕੈਰੋਂ ਨੇ ਕੁਰੂਕਸ਼ੇਤਰ ਵਰਗੀਆਂ ਯੂਨੀਵਰਸਿਟੀਆਂ ਬਣਾਈਆਂ, PAU ਬਣਾਈ, ਉਹ ਕਿਵੇਂ ਕਰਦੇ ਸੀ? ਸੋਚਦੇ ਸੀ। ਤੁਸੀਂ ਐਂ ਦੱਸ ਦਿਓ ਵੀ ਜਿਹੜੇ ਉਦੋਂ ਬਾਅਦ ਚੀਫ ਮਿਨਿਸਟਰ ਆਏ ਆ ਜਾਂ ਜਿਹੜੇ ਆਏ ਆ, ਉਹਨਾਂ ਨੇ ਹਾਇਰ ਐਜੂਕੇਸ਼ਨ ਵਾਸਤੇ ਕੀਤਾ ਕੀ ਹੈ? ਬੱਚੇ ਨੂੰ ਹੱਕ ਹੁੰਦਾ ਵੀ 12ਵੀਂ ਕੀਤੀ, ਇਸ ਸਾਲ 5 ਲੱਖ ਬੱਚਿਆਂ ਨੇ ਪਲੱਸ 2 ਕੀਤੀ ਹੈ।
ਬਿਲਕੁਲ। ਹਾਂ।
ਪੰਜਾਬ ਸਕੂਲ ਐਜੂਕੇਸ਼ਨ ਦੀ ਗੱਲ ਕਰ ਲਈਏ, CBSE ਦੀ ਗੱਲ ਕਰ ਲਈਏ, ICSE ਦੀ ਗੱਲ ਕਰ ਲਈਏ, ਸਾਰਿਆਂ ਨੂੰ ਮਿਲਾ ਕੇ 5 ਲੱਖ ਬੱਚੇ ਨੇ ਪਲੱਸ 2 ਕੀਤੀ ਹੈ।
ਹੂੰ
ਉਹਨਾਂ ਦੇ ਵਿੱਚੋਂ 2 ਲੱਖ ਬੱਚਾ ਹੋਊਗਾ ਸਟੈਂਡਰਡ ਦਾ, ਜਿਹੜਾ ਚਾਹੇ ਪ੍ਰਾਈਵੇਟ 'ਚ ਵੀ ਜਾ ਸਕਦਾ ਹੋਊਗਾ।
ਹੂੰ ਬਿਲਕੁਲ ਬਿਲਕੁਲ
ਉਹਦੇ ਵਿੱਚੋਂ ਲੱਖ ਬੱਚਾ ਹੋਊਗਾ ਮਿਡਲ ਕਲਾਸ। 2 ਲੱਖ ਤਾਂ ਗਰੀਬ ਹੋਣਗੇ ਨਾ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਚੋਂ ਪੜ੍ਹੇ ਆ।
ਬਿਲਕੁਲ।
2.5 ਲੱਖ ਬੱਚਿਆਂ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਚੋਂ ਪਲੱਸ 2 ਕੀਤੀ ਹੈ ਐਜ਼ ਪਰ ਡਾਟਾ PSEB ਦਾ। 2.5 ਲੱਖ ਬੱਚੇ, ਮੇਰਾ ਕੀ ਬਣਦਾ ਵੀ ਜਦੋਂ ਪਲੱਸ 2 ਚੋਂ ਨਿਕਲਿਆ, ਉਹਦਾ ਹੱਕ ਬਣਦਾ ਵੀ ਸਿੱਧਾ ਸਰਕਾਰੀ ਕਾਲਜ 'ਚ ਜਾਵੇ, ਪਰ ਉਹ ਡਿਵਰਟ ਹੋ ਜਾਂਦਾ।
ਹੂੰ
ਜਾਵੇ ਕਿੱਥੇ? ਸਰਕਾਰੀ ਕਾਲਜ 'ਚ ਪ੍ਰੋਫੈਸਰ ਹੈ ਨਹੀਂ, ਸਰਕਾਰੀ ਕਾਲਜ 'ਚ ਸੀਟਾਂ ਹੈ ਨਹੀਂ। ਫਿਰ ਸਰਕਾਰੀ ਕਾਲਜ 'ਚ ਜਿਹੜਾ ਗੈਸਟ ਫੈਸਿਲਿਟੀ ਰੱਖੀ ਹੈ ਜਾਂ ਜਿਹੜੇ ਕੱਚੇ ਮੁਲਾਜ਼ਮ ਰੱਖੇ, ਉਹਨਾਂ ਦੀ ਪ੍ਰਾਈਵੇਟ ਕਾਲਜ ਵਾਲਿਆਂ ਨਾਲ ਸੈਟਿੰਗ ਹੈ।
ਹੂੰ
ਉਹ ਜਦੋਂ ਉੱਥੇ ਐਡਮਿਸ਼ਨ ਲੈਣ ਜਾਂਦੇ, ਅਗਲੇ ਕਹਿੰਦੇ ਯਾਰ ਤੁਹਾਡੀ ਉੱਥੇ ਕਰਾ ਦਿੰਨੇ ਆ ਅਸੀਂ।
ਹੂੰ ਬਾਕੀ ਇੱਕ ਹੋਰ ਵੀ ਗੱਲ ਆ, ਜਿੰਨੇ ਪ੍ਰੋਫੈਸਰ, ਜਿਵੇਂ ਤੁਸੀਂ ਗੱਲ ਕਰੀ ਹੈ ਕਿ 1996 ਤੋਂ ਬਾਅਦ ਭਰਤੀ ਨਹੀਂ ਹੋਈ, 157 ਦੇ ਏੜ ਗੇੜ ਪ੍ਰੋਫੈਸਰ ਜਿਹੜੇ ਆ ਬਚੇ ਆ, ਤਾਂ ਉਹ ਵੀ ਬਹੁਤਾ ਟਾਈਮ ਤਾਂ ਨਹੀਂ ਰਹਿਣਗੇ, ਸ਼ਾਇਦ 5-10 ਸਾਲਾਂ ਦੇ ਵਿੱਚ ਵਿੱਚ ਉਹ ਵੀ ਜਿਹੜੇ ਹੈਗੇ ਆ ਰਿਟਾਇਰਮੈਂਟ ਤੇ ਚਲੇ ਜਾਣੇ, ਫਿਰ ਤਾਂ ਕਾਲਜ ਖਾਲੀ ਨੇ। ਇਹ ਜਿਹੜੇ ਇੱਕ ਇੱਕ ਦੋ ਦੋ ਉਹ ਵੀ ਖਾਲੀ ਨੇ,
157 ਚੋਂ 2025 ਦੇ 31 ਮਾਰਚ ਤੋਂ ਅਪਰੋਕਸੀਮੇਟ ਜਾਂ 1 ਜੂਨ ਤੱਕ 45 ਪ੍ਰੋਫੈਸਰ ਰਿਟਾਇਰ ਹੋ ਜਾਣਗੇ 25 ਚ।
ਇਹਨਾਂ ਦੇ ਰਿਟਾਇਰ।
157 ਚੋਂ 45 ਕੱਢ ਦੋ, ਕਿੰਨੇ ਰਹਿ ਗਏ? 100, 110 ਦੇ ਨੇੜੇ ਗੇੜ ਰਹਿ ਗਏ।
112, 112,
ਚਲੋ ਉਹ ਬਾਹਲੀ ਕੋਈ ਫਿਗਰ ਨਹੀਂ, ਜਿੱਥੇ 100 ਆ ਉੱਥੇ 110 ਆ, 10 ਨਾਲ ਕੀ ਫਰਕ ਪੈ ਜੂ।
ਹਾਂ 112, ਹਾਂ
ਫਿਰ 26 ਦੇ ਵਿੱਚ 15 16 ਉਹ ਹੋ ਜਾਣਗੇ, 27 ਚ 10 12 ਹੋਰ ਹੋ ਜਾਣਗੇ, 30 ਤੱਕ ਸਫਾਇਆ ਹੋ ਜਾਊਗਾ, ਭਰਤੀ ਕੋਈ ਨਿਕਲਦੀ ਨਹੀਂ, ਖਾਲੀ ਪ੍ਰੋਫੈਸਰ ਪੱਕੇ ਖਾਲੀ, ਐਜੂਕੇਸ਼ਨ ਸਿਸਟਮ ਖਾਲੀ, ਹਾਇਰ ਐਜੂਕੇਸ਼ਨ ਸਮਾਪਤ।
30 ਤੱਕ ਖਾਲੀ ਕਾਲਜ।
ਉਹ ਜੇ ਪ੍ਰੋਫੈਸਰ ਨਹੀਂ ਰਹੇ ਤਾਂ ਸਰਕਾਰ ਕੋਲੇ ਇੱਕੋ ਹੀ ਤਰੀਕਾ ਹੋਊਗਾ ਵੀ ਅਸੀਂ ਕਾਲਜ ਵੇਚ ਦਈਏ। ਉਹ ਹੁਣੀ ਚ ਕੰਮ ਚੱਲ ਪਿਆ ਇਹਨਾਂ ਦਾ।
ਹੂੰ
ਜੇਕਰ ਇਹਨਾਂ ਦੀ ਪਾਲਿਸੀ ਹੁੰਦੀ ਵੀ ਅਸੀਂ ਪ੍ਰੋਫੈਸਰ ਭਰਤੀ ਕਰਨੇ ਆ ਤਾਂ ਇਹ ਆਟੋਨੋਮਸ ਕਰਦੇ ਹੀ ਨਾ।
ਬਿਲਕੁਲ।
ਇਹਨਾਂ ਦੀ ਸਕੀਮ ਕੀ ਹੈ ਵੀ ਅਸੀਂ ਪ੍ਰੋਫੈਸਰਾਂ ਨੂੰ ਭਰਤੀ ਕਰਨਾ ਨਹੀਂ, ਲੈਕਚਰ ਬੇਸਿਸ, ਠੀਕ ਹੈ, ਜਾਂ ਗੈਸਟ ਫੈਸਿਲਿਟੀ ਰੱਖ ਲੈਂਦੇ ਆ, ਉਹ ਪੜ੍ਹਾਈ ਜਾਣਗੇ।
ਹੂੰ ਹੂੰ
ਅੱਜ ਕੱਲ ਤਾਂ ਹੋਰ ਚੱਲ ਪਿਆ ਨੌਜਵਾਨਾਂ ਦੇ ਹਾਇਰ ਐਜੂਕੇਸ਼ਨ ਸਿਸਟਮ 'ਚ। ਮੈਂ ਤੁਹਾਨੂੰ ਦੱਸਦਾ ਵੀ ਰਿਟਾਇਰਡ ਪ੍ਰੋਫੈਸਰ ਆਉਂਦੇ ਆ।
ਹਾਂ
ਤੁਸੀਂ ਮੰਨ ਲਓ ਮੈਂ UGC clear, NET clear ਹੈ, ਮੈਂ ਕੱਚਾ ਮੁਲਾਜ਼ਮ ਰੱਖਣ ਦੀ ਉਹ ਤਾਂ ਹੈਗਾ ਨਾ, ਹੱਕਦਾਰ ਹੈਗਾ ਮੈਂ, ਮੈਨੂੰ ਨਹੀਂ ਰੱਖਣਗੇ।
ਹੂੰ
ਜਿਹੜਾ ਰਿਟਾਇਰ ਹੋਇਆ ਵਾ, ਪਹਿਲਾਂ ਪੈਨਸ਼ਨ ਲੈ ਰਿਹਾ, ਉਹਨੂੰ 50,000 ਤੇ ਫਿਰ ਰੱਖ ਲੈਂਦੇ ਆ,
ਉਹਨਾਂ ਨੂੰ ਹੂੰ
ਉਹਨੂੰ 50,000 ਤੇ ਫਿਰ ਰੱਖ ਲੈਂਦੇ ਆ। ਇਹ 30 ਤੱਕ ਖਾਲੀ ਹੋ ਜਾਣਗੇ ਪ੍ਰੋਫੈਸਰ। ਸਰਕਾਰੀ ਕਾਲਜਾਂ 'ਚ ਕਹਿਣਗੇ ਪ੍ਰੋਫੈਸਰ ਹੈ ਨਹੀਂ, ਇਹਨਾਂ ਨੂੰ ਵੇਚੋ, ਇਹਨਾਂ ਨੂੰ ਵੇਚੋ, ਐਜੂਕੇਸ਼ਨ ਸਿਸਟਮ ਸਵਾਹ, ਗਰੀਬ ਬੱਚਾ ਅਨਪੜ੍ਹ ਦਾ ਅਨਪੜ੍ਹ। ਜੇਕਰ ਤੁਸੀਂ ਅਨਪੜ੍ਹ ਰਹੋਗੇ, ਲੀਡਰ ਨੂੰ ਸਵਾਲ ਨਹੀਂ ਪੁੱਛ ਸਕਦੇ, ਨਾ ਤੁਸੀਂ ਤਰੱਕੀ ਕਰ ਸਕਦੇ ਹੋ। ਲੀਡਰ ਚਾਹੁੰਦੀ ਇਹ ਹੈ।
ਹੂੰ ਬਾਕੀ ਰਿਟਾਇਰਡ ਨੂੰ ਰੱਖਣ ਦਾ ਵੀ ਕਾਰਨ ਸ਼ਾਇਦ ਇਹ ਹੈ ਕਿਉਂਕਿ ਇਹ 4-5 ਸਾਲਾਂ ਨੂੰ, 10 ਸਾਲਾਂ ਨੂੰ ਕਲੇਮ ਇਹ ਨਾ ਕਰ ਸਕਦੇ ਸਾਨੂੰ ਪੱਕਾ ਕਰ ਲਓ, ਉਦੋਂ ਤੱਕ ਤਾਂ ਸ਼ਾਇਦ ਉਮਰ ਹੀ ਬੀਤ ਜਾਣੀ ਹੈ, ਕੰਮ ਕਰਨ ਦੀ ਉਮਰ ਹੀ ਨਹੀਂ ਰਹਿਣੀ।
ਦੇਖੋ, ਪਿਛਲੀਆਂ ਸਰਕਾਰਾਂ ਰੂਲ ਹੀ ਇਹੋ ਜਿਹੇ ਕਰ ਗਈਆਂ ਵੀ ਜਦੋਂ ਗੈਸਟ ਫੈਸਿਲਿਟੀ ਰੱਖਦੇ ਆ ਜਾਂ ਕੱਚੇ ਮੁਲਾਜ਼ਮ ਰੱਖਦੇ ਆ, ਆਊਟਸੋਰਸ ਰੱਖਦੇ ਆ, ਉਹ ਪਹਿਲਾਂ ਹੀ ਉਹ ਤੇ ਸ਼ਰਤ ਹੁੰਦੀ ਆ ਵੀ ਤੁਸੀਂ ਇਸ 'ਚ ਪੱਕਾ ਕਰਨ ਵਾਸਤੇ ਕੇਸ ਵੀ ਨਹੀਂ ਲਾ ਸਕਦੇ। ਹੁਣ ਤਾਂ ਇਹ ਸਿਸਟਮ ਚੱਲਿਆ ਹੋਇਆ, ਜਦੋਂ ਤੁਸੀਂ ਪੱਕਾ ਕਰਨ ਦਾ ਕੇਸ ਹੀ ਨਹੀਂ ਲਾ ਸਕਦੇ ਤਾਂ ਇਹ ਸਰਕਾਰ ਨੂੰ ਕਿਹੜਾ ਪਤਾ ਨਹੀਂ, CM ਨੂੰ ਕਿਹੜਾ ਪਤਾ ਨਹੀਂ, ਡਿਪਾਰਟਮੈਂਟ ਦੇ ਕੰਸਰਨਡ IAS ਨੂੰ ਕਿਹੜਾ ਪਤਾ ਨਹੀਂ, ਜਾਂ ਜਿਹੜਾ ਸਿੱਖਿਆ ਮੰਤਰੀ ਉਹਨੂੰ ਕਿਹੜਾ ਪਤਾ ਨਹੀਂ।
ਹੂੰ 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 ਬਿਲਕੁਲ।
ਇਹ ਤਾਂ ਲੋਕਾਂ ਨੂੰ, ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਅਨਪੜ੍ਹ ਰੱਖ ਕੇ ਆਪ ਸ਼ਾਸਨ ਕਰਨ ਦੇ। ਅੱਜ ਦੇ ਟਾਈਮ 3.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਬਾਈ, ਸਭ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ।
ਹੂੰ ਬਿਲਕੁਲ।
ਆਹ ਹੁਣ ਵੇਚ ਕੇ ਕਿੰਨਾ ਕੁ ਲਾਹ ਲੈਣਗੇ?
ਹੂੰ
ਸਰਕਾਰੀ ਕਾਲਜ ਵੇਚ ਕੇ, ਐਜੂਕੇਸ਼ਨ ਨੂੰ ਖਤਮ ਕਰਕੇ ਕਿੰਨਾ ਕੁ ਲਾਹ ਲੈਣਗੇ?
ਸਭ ਤੋਂ ਮੇਨ ਗੱਲ ਹੁੰਦੀ ਹੈ ਵੀ ਜਦੋਂ ਤੁਹਾਡੇ ਕੋਲੇ ਬਿਲਡਿੰਗ ਪਈ ਹੈ, ਤੁਸੀਂ ਉਸ 'ਤੇ ਪ੍ਰੋਫੈਸਰ ਭਰਤੀ ਕਰੋ।
ਹੂੰ
ਜਦੋਂ ਤੁਹਾਡੇ ਕੋਲੇ ਉਹ ਹੈਗੀ ਆ ਵੀ ਤੁਸੀਂ 2100 ਪ੍ਰੋਫੈਸਰ ਭਰਤੀ ਕਰ ਸਕਦੇ ਹੋ।
ਹੂੰ
ਹਰਿਆਣੇ ਸਰਕਾਰ ਨੇ ਹੁਣ ਪਿੱਛੇ ਜੇ ਮੈਨੂੰ ਲੱਗਦਾ 2000 ਪ੍ਰੋਫੈਸਰਾਂ ਦੀ ਭਰਤੀ ਕੱਢੀ ਹੈ।
ਹੂੰ
ਹਰਿਆਣੇ ਗੱਲ ਕਰਦੇ ਆ ਹਰਿਆਣੇ ਦੀ,
ਬਿਲਕੁਲ।
ਪੰਜਾਬ ਯੂਨੀਵਰਸਿਟੀ ਦੇ ਅੰਡਰ ਘੱਟੋ ਘੱਟ 75 ਕਾਲਜ ਪ੍ਰਾਈਵੇਟ ਹੈ,
ਹੂੰ
ਕਿ ਹਰੇਕ ਯੂਨੀਵਰਸਿਟੀ ਦੇ ਅੰਦਰ ਪ੍ਰਾਈਵੇਟ ਹੈ। ਟੈਕਨੀਕਲ ਐਜੂਕੇਸ਼ਨ ਦੀ ਗੱਲ ਕਰਾਂ ਮੈਂ ਇੱਕੋ ਬਾਹਲੀ ਲੰਬੀ ਲੈ ਗਿਆ ਗੱਲ।
ਹੂੰ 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 ਹੂੰ
ਟੈਕਨੀਕਲ ਐਜੂਕੇਸ਼ਨ ਦੇ ਵਿੱਚ ਸਰਕਾਰ ਕੋਲੇ ਡਿਗਰੀ ਕਾਲਜ ਹੀ ਹੈ ਨਹੀਂ ਸਰਕਾਰੀ। ਕਿੱਥੋਂ ਆਮ ਬੱਚਾ ਬੀਟੈਕ ਜਾਂ ਜਿਹੜਾ ਟੈਕਨੀਕਲ ਕੋਰਸ ਹੈ, ਬੀਟੈਕ ਕਿਸੇ ਵੀ ਚੀਜ਼ ਦੀ ਲਾ ਲਓ, ਸਿਵਲ ਦੀ ਲਾ ਲਓ, ਮਕੈਨੀਕਲ ਦੀ ਲਾ ਲਓ, ਇਲੈਕਟ੍ਰੀਕਲ ਦੀ ਲਾ ਲਓ, ਕਿ ਹੋਰ ਵੀ ਕਿਸੇ ਫੀਲਡ ਦੀ ਲਾ ਲਓ, ਟੈਕਨੀਕਲ ਕਾਲਜ ਹੀ ਹੈ ਨਹੀਂਗਾ।
ਹੂੰ ਹੂੰ
ਡਿਪਾਰਟਮੈਂਟ ਦੀ ਚਿੱਠੀ ਤੇ ਸਪੈਸ਼ਲ RTI ਦੇ ਵਿੱਚ ਮੇਰੇ ਕੋਲੇ ਆਇਆ ਲਿਖ ਕੇ ਵੀ ਡਿਪਾਰਟਮੈਂਟ ਕੋਲੇ ਕੋਈ ਵੀ ਸਰਕਾਰੀ ਡਿਗਰੀ ਕਾਲਜ ਨਹੀਂ ਚੱਲਦਾ। ਕਿੱਥੇ ਚੱਲਦੇ ਆ? ਯੂਨੀਵਰਸਿਟੀਆਂ ਦੇ ਅੰਦਰ। ਦੋ ਯੂਨੀਵਰਸਿਟੀਆਂ, ਮਹਾਰਾਜਾ ਰਣਜੀਤ ਸਿੰਘ, IK Gujral, ਜਿਹੜੀ ਪੰਜਾਬ ਟੈਕਨੀਕਲ ਹੁੰਦੀ ਸੀ ਉਹ IK Gujral ਬਣ ਗਈ। ਉਹਨਾਂ ਦੇ ਅੰਦਰ ਸਾਰੇ ਯੂਨੀਵਰਸਿਟੀ ਦੇ ਅੰਡਰ ਆ ਗਿਆ ਤਾਂ ਸਾਰਾ ਯੂਨੀਵਰਸਿਟੀ ਦੀ ਮਰਜ਼ੀ ਨਾਲ ਚੱਲਣਾ।
ਬਿਲਕੁਲ।
ਯੂਨੀਵਰਸਿਟੀ ਨੇ ਕਹਿਤਾ 60,000 ਫੀਸ ਕਰੋ ਤਾਂ ਕਰਨੀ ਪਊਗੀ ਬਈ, ਤੁਸੀਂ ਕੀ ਕਲੇਮ ਕਰੋਗੇ?
ਸੱਟ ਕਰਨੀ ਪਊ, ਬਿਲਕੁਲ ਬਿਲਕੁਲ।
ਜੇਕਰ ਸਰਕਾਰ ਕੋਲੇ ਹੋਊਗਾ, ਮਤਲਬ ਸਰਕਾਰ ਜਿਹੜੀ ਹੈ ਐਜੂਕੇਸ਼ਨ ਤੇ ਧਿਆਨ ਹੀ ਨਹੀਂ ਦੇ ਰਹੀ। ਕਿਉਂ ਨਹੀਂ ਦੇ ਰਹੀ? ਤਾਂ ਕਿ ਲੋਕਾਂ ਨੂੰ ਅਨਪੜ੍ਹ ਰੱਖ ਸਕੇ। ਕੋਈ ਵੀ ਸਰਕਾਰ ਲਾ ਲਓ, ਆਹ ਲਾ ਲਓ, ਜੇਕਰ ਪਿਛਲਿਆਂ ਨੇ ਦਿੱਤਾ ਹੁੰਦਾ ਤਾਂ ਆਹ ਨੌਬਤ ਨਾ ਆਉਂਦੀ। ਇਹ ਆਈ ਇਸ ਗੱਲ ਤੇ ਸੀ ਵੀ ਅਸੀਂ ਐਜੂਕੇਸ਼ਨ ਉਹ ਕਰਾਂਗੇ, ਇਹਨਾਂ ਨੇ ਜਮਾਂ ਹੀ ਭੱਠਾ ਵਾਹਤਾ।
ਤਾਂ ਹੁਣ ਇਹਦੇ ਖਿਲਾਫ ਵੀ ਜਿਹੜਾ ਹੈਗਾ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਆ ਜਾਂ ਇਸ ਚੀਜ਼ ਨੂੰ ਵੀ ਉਭਾਰਨ ਦੀ ਜ਼ਰੂਰਤ ਹੈ ਕਿ ਸ਼ਾਇਦ ਇਹ ਲੋਕਾਂ ਤੱਕ ਗੱਲ ਪਹੁੰਚੀ ਨਹੀਂ ਜਿਸ ਕਦਰ ਪਹੁੰਚਣੀ ਚਾਹੀਦੀ ਸੀ।
ਦੇਖੋ ਜੀ, ਮੈਂ ਇਸ ਮਾਮਲੇ ਤੇ ਪੂਰਾ ਸਟੈਂਡ ਰੱਖੂੰਗਾ।
ਹੂੰ
ਜਿੱਥੇ ਮੈਨੂੰ ਜੇ ਮੈਨੂੰ ਤਾਂ ਇਕੱਲੇ ਨੂੰ ਵੀ ਧਰਨਾ ਲਾਉਣਾ ਪਿਆ, ਮੈਂ ਲਾਉਂਗਾ।
ਹੂੰ
ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਪੰਜਾਬ ਦੇ ਬੱਚਿਆਂ ਨੂੰ, ਸਟੂਡੈਂਟਾਂ ਨੂੰ, ਕਾਲਜ ਦੇ ਬੱਚਿਆਂ ਨੂੰ, ਜਿਹੜੇ ਵਿਚਾਰੇ ਗਰੀਬ ਪੜ੍ਹਨਾ ਚਾਹੁੰਦੇ ਆ, ਗਰੀਬ ਪਰਿਵਾਰਾਂ ਨੂੰ ਇਹੀ ਕਰਦਾ ਵੀ ਇਸ ਜਿਹੜੇ ਮਸਲੇ ਖਿਲਾਫ ਆਵਾਜ਼ ਚੱਕੀ ਜਾਵੇ, ਤਾਂ ਕਿ ਜਿਵੇਂ ਆਪਾਂ ਕਿਸਾਨੀ ਅੰਦੋਲਨ ਵੇਲੇ ਮੋਦੀ ਨੂੰ ਢਾਹ ਲਿਆ, ਉਵੇਂ ਆਪਾਂ ਪੰਜਾਬ ਸਰਕਾਰ ਦੇ ਗੋਡੇ ਲਵਾ ਸਕੀਏ।
ਹੂੰ ਜੀ ਭਾਈ ਸਾਹਿਬ, ਤਾਂ ਬਹੁਤ ਬਹੁਤ ਧੰਨਵਾਦ।
Thank you ਬਾਈ।
ਸੋ ਸਿਆਣੇ ਇੱਕ ਗੱਲ ਕਹਿੰਦੇ ਹੁੰਦੇ ਕਿ ਪੈਸਾ ਜਿੰਨਾ ਮਰਜ਼ੀ ਕਮਾ ਲਓ, ਪੈਸਾ ਇੱਕ ਦਿਨ ਮੁੱਕ ਸਕਦਾ, ਪੈਸਾ ਇੱਕ ਦਿਨ ਖਤਮ ਹੋ ਸਕਦਾ, ਪਰ ਤੁਹਾਡੀ ਪੜ੍ਹਾਈ, ਐਜੂਕੇਸ਼ਨ ਜਿਹੜੀ ਆ ਉਹ ਹਮੇਸ਼ਾ ਤੁਹਾਡੇ ਨਾਲ ਰਹਿਣੀ ਹੈ ਮਰਦੇ ਦਮ ਤੱਕ, ਅਖੀਰਲੇ ਦਮ ਤੱਕ। ਪਰ ਜਿਹੜੀਆਂ ਚੀਜ਼ਾਂ ਇਹ ਹੋ ਰਹੀਆਂ ਨੇ ਲੰਬੇ ਸਮੇਂ ਤੋਂ, ਇਹ ਨਹੀਂ ਹੈ ਕਿ ਇਸ ਸਰਕਾਰ ਤੋਂ, ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਹੋ ਰਹੀਆਂ ਨੇ, ਤੇ ਜਿਸ ਕਦਰ ਹੁਣ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਤੇ ਜੇਕਰ ਥੋੜਾ ਲੰਬਾ ਸਮਾਂ ਹੋਰ ਚੱਲਿਆ ਤਾਂ ਸ਼ਾਇਦ ਜਿਹੜੀ ਐਜੂਕੇਸ਼ਨ, ਜਿਹੜੀ ਪੜ੍ਹਾਈ ਦੀ ਗੱਲ ਕਰ ਰਹੇ ਹਾਂ, ਉਹ ਆਮ ਘਰਾਂ ਤੱਕ ਜਾਂ ਗਰੀਬ ਪਰਿਵਾਰਾਂ ਤੱਕ ਜਿਹੜਾ ਹੈਗਾ ਉਹ ਉਹਨਾਂ ਦਾ ਇੱਕ ਸੁਪਨਾ ਬਣ ਕੇ ਰਹਿ ਜਾਊਗਾ। ਕਦੇ ਫਿਰ ਬਾਤਾਂ ਪਾਇਆ ਕਰਨਗੇ ਕਿ ਸਾਡੇ ਪਿਓ ਦਾਦੇ ਵੀ ਕਦੇ ਪੜ੍ਹਿਆ ਕਰਦੇ ਸੀ ਜਾਂ ਸਾਡੇ ਪੜਦਾਦੇ ਵੀ ਕਦੇ ਪੜ੍ਹਿਆ ਕਰਦੇ ਸੀ, ਤਾਂ ਸ਼ਾਇਦ ਇਹ ਬਾਤਾਂ ਬਣ ਕੇ ਰਹਿ ਜਾਣਗੀਆਂ। ਤਾਂ ਇਹਨਾਂ ਤੇ ਬੋਲਣ ਦੀ ਜਿਹੜੀ ਉਹ ਬੜੀ ਜ਼ਰੂਰਤ ਹੈ ਕਿ ਜੇਕਰ ਅਸੀਂ ਐਜੂਕੇਸ਼ਨ ਨੂੰ ਬਚਾਉਣਾ ਹੈ ਤੇ ਐਜੂਕੇਸ਼ਨ ਨੂੰ ਬਚਾਉਣਾ ਬੜਾ ਜ਼ਰੂਰੀ ਹੈ। ਜੇ ਐਜੂਕੇਸ਼ਨ ਬਚੂ ਤਾਂ ਭਵਿੱਖ, ਫਿਊਚਰ ਫਿਰ ਹੀ ਸਾਡਾ, ਸਾਡੇ ਬੱਚਿਆਂ ਦਾ ਉਹ ਸਿਕਿਉਰ ਆ। ਤੁਹਾਡੀ ਟਿੱਪਣੀ ਬੜੀ ਅਹਿਮ ਹੈ, ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।